ਸਰਕਾਰ ਨੂੰ ਮੌਕੇ ਤੇ ਜਾ ਕੇ ਯਾਦ ਕਰਾਉਣਾ ਵੀ ਆਹ ਜਿਹੜੇ ਤੁਸੀਂ ਵਾਅਦੇ ਕੀਤੇ ਆ ਭਾਈ, ਇਹ ਤਾਂ ਯਾਦ ਕਰੋ।
Manjitrai ਨਾਲ ਗੱਲ ਕਰ ਰਹੇ ਸੀ, ਉਹ ਕਹਿੰਦੇ ਅੱਜ ਵੀ ਮੈਂ ਇਸ ਗੱਲ ਤੇ ਸਟੈਂਡ ਕਰਦਾ ਕਿ ਡੱਲੇਵਾਲ ਸਾਹਿਬ ਆਰਐਸਐਸ ਦੇ ਬੰਦੇ ਨੇ।
ਕਿ ਜੇ ਕੋਈ ਮੈਦਾਨ ਛੱਡ ਕੇ ਭੱਜਣ ਵਾਲਾ ਬੰਦਾ ਜਾਂ ਮੈਦਾਨ 'ਚ ਖੜਨ ਵਾਲਾ, ਉਹਨਾਂ ਚੋਂ ਕਿਹਨੂੰ ਤੁਸੀਂ ਬੀਜੇਪੀ ਦਾ ਮੰਨੋਗੇ, ਕਿਹਨੂੰ ਆਰਐਸਐਸ?
ਡੱਲੇਵਾਲ ਸਾਹਿਬ ਨੇ 3000 ਕਰੋੜ ਦੇ ਇਲਜ਼ਾਮ ਲਗਾਤੇ ਕਿ ਬੀਜੇਪੀ ਤੋਂ 3000 ਕਰੋੜ ਰੁਪਇਆ ਆਇਆ, ਕਿਸਾਨਾਂ ਨੂੰ ਦਿੱਤਾ ਗਿਆ, ਅੰਦੋਲਨ ਚੁਕਾਉਣ ਦੇ ਲਈ ਦਿੱਤਾ ਗਿਆ। ਜੇਕਰ ਡੱਲੇਵਾਲ ਸਾਹਿਬ ਕੋਲੇ ਪੁਖਤਾ ਸਬੂਤ ਸੀ, ਉਹ ਸਾਬਤ ਕਰ ਦੇਣ।
ਇਹ ਤਾਂ ਪੈਸੇ ਕਿਤੇ ਨਾ ਕਿਤੇ ਪੈਸਿਆਂ ਦੀ ਗੱਲ ਚੱਲੀ ਹੈ ਨਾ, ਤਾਂ ਫਿਰ ਉਹਦੇ ਤੇ ਸਪਸ਼ਟ ਕਰਨਾ ਚਾਹੀਦਾ ਸਾਰਿਆਂ ਨੂੰ।
ਵੀ ਪੈਸਾ ਕਿੱਥੇ ਗਿਆ, ਕਿਹਨੂੰ ਦਿੱਤਾ, ਕਿਹੜੇ ਲੋਕ ਅੰਦੋਲਨ ਛੱਡ ਕੇ ਆਏ, ਕਦੇ ਇਸ ਤਰੀਕੇ ਦੀ ਜਾਂਚ ਜ਼ਰੂਰੀ ਨਹੀਂ ਸਮਝੀ ਸੀ?
ਉਹ ਐਸਕੇਐਮ ਹੀ ਵੱਖਰੇ ਵੱਖਰੇ ਹੋ ਗਏ, ਫਿਰ ਤਾਂ ਇੱਕ ਦੂਜੇ ਨਾਲ ਗੱਲਬਾਤ ਕਰਨ ਦੀ ਲੋੜ ਹੀ ਨਹੀਂ ਸਮਝੀ ਕਿਸੇ ਨੂੰ।
ਉਹ ਕਹਿੰਦੇ ਡੱਲੇਵਾਲ ਸਾਹਿਬ ਦੀ ਮੁੱਖ ਮੰਤਰੀ ਨਾਲ ਬੜੀ ਯਾਰੀ ਆ, ਕਹਿੰਦੇ ਜਦੋਂ ਚਿੱਤ ਕਰਦਾ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਟਾਈਮ ਦੇ ਦਿੰਦੇ।
ਜੇ ਡੱਲੇਵਾਲ ਨਾਲ ਐਡੀ ਨੇੜਤਾ ਹੈ ਤਾਂ ਡੱਲੇਵਾਲ ਦੀ ਜਥੇਬੰਦੀ ਦੇ ਉੱਤੇ ਪਟਿਆਲੇ ਦੇ ਵਿੱਚ ਲਾਠੀਚਾਰਜ ਕਿਉਂ ਹੋਇਆ?
ਇਸ ਵੇਲੇ ਪੰਜਾਬ ਦੇ ਵਿੱਚ ਚਰਚਾ ਕਿ ਕਿਸਾਨਾਂ ਦੀ ਵਜ੍ਹਾ ਦੇ ਨਾਲ ਵੋਟ ਪੋਲਰਾਈਜ਼ ਹੋ ਰਹੀ ਹੈ, ਬੀਜੇਪੀ ਨੂੰ ਕਿਤੇ ਨਾ ਕਿਤੇ ਕਿਸਾਨੀ ਅੰਦੋਲਨ ਦਾ ਲਾਹਾ ਮਿਲੇਗਾ, ਕਿਉਂਕਿ ਇੱਕ ਧੜਾ ਜਿਹੜਾ ਹੈਗਾ ਸਿੱਧੇ ਤੌਰ ਤੇ ਬੀਜੇਪੀ ਦੇ ਨਾਲ ਆ ਕੇ ਜੁੜੇਗਾ। ਸ਼ਹਿਰੀ ਵਰਗ ਦੇ ਵਿੱਚ ਬੀਜੇਪੀ ਮਜ਼ਬੂਤ ਹੋਵੇਗੀ ਜਿੰਨਾ ਸਮਾਂ ਕਿਸਾਨ ਸਰਹੱਦਾਂ ਤੇ ਬੈਠੇ ਹੋਏ ਨੇ। ਤਾਂ ਇਸ ਤਰੀਕੇ ਦੀਆਂ ਚਰਚਾਵਾਂ ਜਿਹੜੀਆਂ ਆਮ ਤੌਰ ਤੇ ਸਿਆਸੀ ਸਫਾਂ ਦੇ ਵਿੱਚ ਆਈਆਂ ਨੇ। ਤਾਂ Jagjit Singh Dallewal ਸਾਡੇ ਨਾਲ ਨੇ। ਡੱਲੇਵਾਲ ਸਾਹਿਬ, ਬਹੁਤ ਸਾਰੀਆਂ ਚਰਚਾਵਾਂ ਨੇ। ਮੈਂ ਅੱਜ ਹਾਲਾਂਕਿ ਤੁਹਾਡਾ ਸੈਲੋ ਦਾ ਮੁੱਦਾ ਅੱਜ ਬਹੁਤ ਵੱਡਾ ਹੈਗਾ, ਹੁਣੇ ਕੁਝ ਸਮਾਂ ਤੁਸੀਂ ਕਲਸ਼ੀ ਯਾਤਰਾ ਜਿਹੜੀ ਹੈਗੀ ਰਵਾਨਗੀ ਕੀਤੀ ਆ, ਪਰ ਮੈਂ ਚਰਚਾ ਤੇ ਜਿਹੜਾ ਵੱਡਾ ਚਰਚਾ ਦਾ ਮੁੱਦਾ ਉਸ ਤੇ ਗੱਲ ਕਰਨੀ ਚਾਹਾਂਗਾ। ਇਲਜ਼ਾਮ ਸਿੱਧੇ ਤੌਰ ਤੇ ਇਹ ਨੇ ਕਿ ਬੀਜੇਪੀ ਦਾ ਫਾਇਦਾ ਕਰਨ ਦੇ ਲਈ ਕਿਸਾਨ ਜਿਹੜੇ ਹੈਗੇ ਨੇ ਸਰਹੱਦਾਂ ਤੇ ਬੈਠੇ ਹੋਏ ਨੇ।
ਸਵਾਲ ਇਹ ਹੈ ਕਿ ਅੰਦੋਲਨਕਾਰੀਆਂ ਤੋਂ ਜਿਹਨੂੰ ਵੀ ਕੋਈ ਨੁਕਸਾਨ ਹੁੰਦਾ ਨਜ਼ਰ ਆਉਂਦਾ ਹੈ, ਉਹ ਆਪਦੇ ਢੰਗ ਨਾਲ ਪੇਸ਼ ਕਰਦਾ ਹੈ। ਕਦੇ ਬੀਜੇਪੀ ਇਹ ਕਹਿ ਦਿੰਦੀ ਹੈ ਕਿ ਜੀ ਇਹ ਤਾਂ ਕਾਂਗਰਸ ਨੇ ਵਹਾਏ ਹੈ, ਇਹ ਤਾਂ ਆਮ ਆਦਮੀ ਪਾਰਟੀ ਨੇ ਵਹਾਏ ਹੈ। ਤੇ ਜਦੋਂ ਅਸੀਂ ਕਦੇ ਉਹਨਾਂ ਨੂੰ ਐ ਲੱਗਦਾ ਹੈ ਵੀ ਸਾਡਾ ਇਹ ਪੱਖ ਤੋਂ ਸਾਡਾ ਨੁਕਸਾਨ ਹੋ ਰਿਹਾ ਹੈ, ਉਹ ਸਾਨੂੰ ਦੂਜਿਆਂ ਦੇ ਕਹਿਣ ਲੱਗ ਪੈਂਦਾ ਹੈ। ਸੋ ਸਾਡੇ ਵਾਸਤੇ ਤਾਂ ਇੱਕ ਇਹ ਆਮ ਗੱਲ ਹੈ, ਅੰਦੋਲਨਕਾਰੀਆਂ ਨੂੰ ਇਹ ਕਹਿਣਾ ਤਾਂ ਆਮ ਬਣ ਗਈ ਗੱਲ। ਨੋਟ ਕਰਨ ਵਾਲੀ ਗੱਲ ਇਹ ਹੈ, ਤੁਸੀਂ ਮੈਨੂੰ ਐਂ ਦੱਸੋ ਕਿ ਜਿਹੜਾ ਸਾਡਾ ਅੰਦੋਲਨ ਹੈ, ਜੇਕਰ ਬੀਜੇਪੀ 2 ਸਾਲ ਤੋਂ ਜਦੋਂ ਤੋਂ ਅਸੀਂ ਅੰਦੋਲਨ ਪੋਸਟਪੋਨ ਕਰਕੇ ਆਏ ਹਾਂ, ਉਦੋਂ ਤੋਂ ਸਾਡੀਆਂ ਮੰਗਾਂ ਨੂੰ ਮਤਲਬ ਮਸਲਿਆਂ ਨੂੰ ਹੱਲ ਕਰ ਦਿੰਦੀ, ਤਾਂ ਸਾਨੂੰ ਅੰਦੋਲਨ ਕਰਨਾ ਪੈਂਦਾ?
ਬਿਲਕੁਲ ਨਹੀਂ ਪੈਣਾ।
ਸਵਾਲ ਹੀ ਨਹੀਂ ਪੈਂਦਾ। ਜਿਹੜੇ ਲੋਕ ਅੱਜ ਇਹ ਗੱਲਾਂ ਕਰਦੇ ਨੇ, ਉਸ ਵੇਲੇ ਇਹ ਕਰਵਾ ਦਿੰਦੇ, ਨਹੀਂ ਕਰਵਾਇਆ ਹੁਣ ਆ ਗਈ ਅਗਲੀ ਗੱਲ।
ਜੀ।
ਸਾਡੇ ਕੋਲ ਇਸ ਤੋਂ ਬਗੈਰ ਕੋਈ ਤਰੀਕਾ ਦੱਸੋ ਕੀ ਹੈ?
ਪਿਛਲੀ ਵਾਰੀ ਸੈਲੋ ਨੂੰ ਮੰਡੀਆਂ ਐਲਾਨਿਆ ਸਰਕਾਰ ਨੇ, ਅਸੀਂ ਮੰਗ ਪੱਤਰ ਦੇਤੇ, ਕੋਈ ਪਰਵਾਹ ਨਹੀਂ ਅਸੀਂ ਕਟਾਰੂ ਚੱਕ ਦੇ ਬਾਰ ਮੂਹਰੇ ਜਾ ਕੇ ਬਹਿ ਗਏ, ਮੰਗ ਪੱਤਰ ਲੈ ਗਏ, ਵਿਸ਼ਵਾਸ ਦਵਾ ਗਏ।
ਜੀ।
ਅਸੀਂ ਖੇਤੀਬਾੜੀ ਮੰਤਰੀ ਦੇ ਬਾਰ ਚ ਗਏ, ਆ ਕੇ ਮੰਗ ਪੱਤਰ ਲੈ ਗਏ, ਵਿਸ਼ਵਾਸ ਦਵਾ ਗਏ। ਲੇਕਿਨ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ, ਮੈਂ ਉਹੀ ਗੱਲ ਕਹਿਣੀ ਚਾਹਣਾ।
ਇੰਪਲੀਮੈਂਟ ਨਹੀਂ ਹੋਈ ਗੱਲ।
ਹੁਣ ਸਵਾਲ ਇਹ ਹੈ ਕਿ ਜਦੋਂ ਸਾਡੀ ਕੋਈ ਇਸ ਤਰ੍ਹਾਂ ਸਾਡੀ ਗੱਲ ਸੁਣਦਾ ਹੀ ਨਹੀਂ, ਤਾਂ ਕੀ ਅਸੀਂ ਇਸੇ ਤਰ੍ਹਾਂ ਕਿਸਾਨ ਨੂੰ ਮਰਦਿਆਂ ਛੱਡ ਦਈਏ? ਅਸੀਂ ਕਿਸਾਨਾਂ ਨੂੰ ਰਿਪਰੈਜ਼ੈਂਟ ਕਰਦੇ ਹਾਂ, ਅਸੀਂ ਕਿਸਾਨਾਂ ਦੇ ਆਗੂ ਹਾਂ, ਤਾਂ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਜਿਸ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵਾਰ ਹੁੰਦਾ ਹੈ ਉਹਦੀ ਆਵਾਜ਼ ਚੁੱਕਣਾ ਔਰ ਸਮੇਂ ਤੇ ਆਵਾਜ਼ ਚੁੱਕਣਾ। ਸਮੇਂ ਦੀ ਮੈਂ ਗੱਲ ਕਿਉਂ ਕੀਤੀ ਹੈ? 2 ਸਾਲ ਹੋ ਗਏ ਆਪਾਂ ਨੂੰ ਵੇਟ ਕਰੀ ਜਾਂਦਿਆਂ ਨੂੰ ਪਤਾ ਨਹੀਂ ਕਿੰਨੀ ਵਾਰੀ ਆਪਾਂ ਮੰਗ ਪੱਤਰ ਦਿੱਤੇ, ਤੁਸੀਂ ਪ੍ਰੈਸ ਦੇ ਮਾਧਿਅਮ ਤੋਂ ਹਰ ਵਾਰੀ ਸਾਡੀ ਗੱਲ ਨੂੰ ਕਵਰ ਕਰਦੇ ਰਹੇ ਜਦੋਂ ਅਸੀਂ ਮੰਗ ਪੱਤਰ ਦੇ ਲਏ, ਸਰਕਾਰਾਂ ਤੱਕ ਪਹੁੰਚਾਤੇ, ਰਾਸ਼ਟਰਪਤੀ ਨੂੰ ਮੰਗ ਪੱਤਰ ਅਸੀਂ ਦੇ ਲਿਆ, ਗਵਰਨਰ ਦੇ ਥਰੂ ਅਸੀਂ ਭੇਜ ਲਿਆ, ਡਿਪਟੀ ਕਮਿਸ਼ਨਰਾਂ ਦੇ ਥਰੂ ਤਾਂ ਪਤਾ ਨਹੀਂ ਕਿੰਨੀ ਵਾਰੀ ਭੇਜਿਆ ਗਿਆ ਵੀ ਸਾਡੀਆਂ ਮੰਗਾਂ ਤੇ ਗੌਰ ਕਰੇ ਸਰਕਾਰ, ਨਹੀਂ ਕੀਤੀ ਸਰਕਾਰ ਨੇ ਗੌਰ।
ਜੀ। ਜੀ।
ਹੁਣ ਸਵਾਲ ਇਹ ਆ ਕਿ ਸਰਕਾਰ ਚੱਲੀ ਹੈ, ਜਾ ਰਹੀ ਸੀ, ਤਾਂ ਹੁਣ ਸਰਕਾਰ ਨੂੰ ਮੌਕੇ ਤੇ ਜਾ ਕੇ ਯਾਦ ਕਰਾਉਣਾ ਵੀ ਆਹ ਜਿਹੜੇ ਤੁਸੀਂ ਵਾਅਦੇ ਕੀਤੇ ਆ ਭਾਈ, ਇਹ ਤਾਂ ਯਾਦ ਕਰੋ, ਸਾਡੇ ਪੂਰੇ ਕਰੋ। ਉਹ ਯਾਦ ਕਰਾਉਣਾ ਸਮੇਂ ਦੀ ਲੋੜ ਸੀ ਹੁਣ ਉਹ ਸਮੇਂ ਦੀ ਲੋੜ ਦੇ ਵਿੱਚੋਂ ਵਾਅਦੇ ਯਾਦ ਕਰਾਉਣਾ ਆ।
ਜੀ।
ਜੇ ਸਰਕਾਰ ਸਾਡੇ ਮਸਲਿਆਂ ਦਾ ਹੱਲ ਕਰ ਦਿੰਦੀ ਤਾਂ ਸਾਡਾ ਅਸੀਂ ਇੱਥੇ ਬੈਠ ਕੇ ਕੀ ਕਰਨਾ ਸੀ ਅਗਰ ਸਰਕਾਰ ਨਹੀਂ ਕਰ ਰਹੀ ਤਾਂ ਸਾਨੂੰ ਤਾਂ ਇਹ ਫਿਕਰ ਹੈ ਨਾ ਵੀ ਅਸੀਂ ਆਪਦੀ ਕਿਸਾਨੀ ਨੂੰ, ਜਿਹਨੂੰ ਲਗਾਤਾਰ ਅੱਜ ਤੱਕ ਕਿਸੇ ਵੀ ਪੋਲੀਟੀਕਲ ਪਾਰਟੀ ਨੇ ਆਪਦੇ ਏਜੰਡੇ ਤੇ ਨਹੀਂ ਲੈ ਕੇ ਆਂਦਾ।
ਜੀ।
ਅੱਗੇ ਵੀ ਚੋਣਾਂ ਹੁੰਦੀਆਂ ਸੀ, ਸਾਰੀਆਂ ਪੋਲੀਟੀਕਲ ਪਾਰਟੀਆਂ ਕਿਸਾਨ ਬਾਰੇ ਅਸੀਂ ਉਹ ਵੇਂਹਦੇ ਸੀਗੇ ਵੀ ਅਖਬਾਰ ਵੇਖੋ ਯਾਰ, ਅੱਜ ਫਲਾਨਿਆਂ ਨੇ ਆਪਦਾ ਚੋਣ ਮੈਨੀਫੈਸਟੋ ਜਾਰੀ ਕੀਤਾ ਹੈ ਕਿ ਕਿਸਾਨਾਂ ਬਾਰੇ ਕੋਈ ਗੱਲ ਕਹੀ ਹੈ? ਲੇਕਿਨ ਅੱਜ ਜੇ ਅਸੀਂ ਬੈਠੇ ਹਾਂ ਤਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਏਜੰਡੇ ਤੇ ਹੈ ਨਾ। ਸਾਰਿਆਂ ਨੂੰ ਸਾਡੀ ਮੰਗਾਂ ਦੇ ਪ੍ਰਤੀ, ਸਾਡੇ ਮੁੱਦਿਆਂ ਦੇ ਪ੍ਰਤੀ, ਮਸਲਿਆਂ ਦੇ ਪ੍ਰਤੀ ਸੰਜੀਦਾ ਹੋਣਾ ਪਏਗਾ ਤੇ ਸੰਜੀਦਾ ਹੋ ਕੇ ਜਿਹੜੀਆਂ ਨੂੰ ਉਹ ਕਰ ਸਕਣਗੇ ਉਹਨਾਂ ਨੂੰ ਆਪਦੇ ਚੋਣ ਮੈਨੀਫੈਸਟੋ 'ਚ ਲਿਆਉਣਾ ਪਏਗਾ। ਮੈਂ ਕਰ ਸਕਣਗੇ ਕਿਉਂ ਵਰਤਿਆ ਹੈ? ਕਿਉਂਕਿ ਅੰਦੋਲਨ ਚੱਲ ਰਿਹਾ ਹੈ।
ਪਰ ਡੱਲੇਵਾਲ ਸਾਹਿਬ, ਉਹ ਕਿਸਾਨ ਜਥੇਬੰਦੀਆਂ ਬੇਸ਼ੱਕ ਧਰਨਾ ਲਾਏ, ਪਰ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਚੋਣ ਮੈਨੀਫੈਸਟੋ ਦੇ ਵਿੱਚ ਗੱਲਾਂ ਲੈ ਕੇ ਆਉਣੀਆਂ, ਉਹਨਾਂ ਦੇ ਨਾਲ ਤੁਸੀਂ ਬੈਠਣ ਦੇ ਲਈ ਤਿਆਰ ਨਹੀਂ। ਕਿਸੇ ਪੋਲੀਟੀਕਲ ਪਾਰਟੀ ਤੱਕ ਅਪਰੋਚ ਨਹੀਂ ਕੀਤੀ, ਕਿਸੇ ਪੋਲੀਟੀਕਲ ਪਾਰਟੀ ਨੂੰ ਆਪਦੇ ਤੁਸੀਂ ਪਲੇਟਫਾਰਮ ਤੇ ਬੋਲਣ ਦੀ ਇਜਾਜ਼ਤ ਨਹੀਂ ਦੇ ਰਹੇ। ਉਹ ਫਿਰ ਅਸੀਂ ਕਿੱਥੋਂ ਗੱਲ ਰੱਖੀਏ ਆਪਦੀ?
ਨਹੀਂ, ਸਵਾਲ ਇਹ ਹੈ ਕਿ ਉਹ ਜ਼ਰੂਰੀ ਨਹੀਂ ਵੀ ਉਹਨਾਂ ਨੇ ਸਾਡੇ ਸਟੇਜ ਤੋਂ ਹੀ ਆ ਕੇ ਰੱਖਣਾ ਹੈ।
ਹਾਂਜੀ
ਕੱਲ ਨੂੰ ਸਰਕਾਰ ਦੂਜਿਆਂ ਦੀ ਬਣ ਜੀ, ਫਿਰ ਸਾਡੇ ਭੇੜ ਇਹਨਾਂ ਨਾਲ ਵੀ ਉਵੇਂ ਹੋਣਾ ਹੈ। ਜਦੋਂ ਆਮ ਆਦਮੀ ਪਾਰਟੀ ਬਾਹਰ ਸੀਗੀ ਸੱਤਾ ਤੋਂ, ਉਸ ਵੇਲੇ ਸੈਲੋ ਦੇ ਖਿਲਾਫ ਪ੍ਰੋਟੈਸਟ ਕਰਕੇ ਆਏ ਨੇ, ਠੀਕ ਹੈ, ਕੀ ਉਸ ਗੱਲ ਤੇ ਖੜੇ ਰਹੇ? ਨਹੀਂ ਨਾ ਖੜੇ ਰਹੇ ਅੱਜ ਉਸੇ ਸੈਲੋ ਨੂੰ ਮੰਡੀ ਐਲਾਨਿਆ ਹੋਇਆ ਹੈ, ਅੱਜ ਲੋਕਾਂ ਨੂੰ ਉਹਨਾਂ ਦੇ ਖਿਲਾਫ ਪ੍ਰੋਟੈਸਟ ਕਰਨਾ ਪੈ ਰਿਹਾ ਹੈ।
ਜੀ।
ਸੋ ਜੇਕਰ ਅਸੀਂ ਸਟੇਜ ਤੋਂ ਕਹਿੰਦੇ ਵੀ ਨਹੀਂ ਆਉਣ ਦੇਣਾ ਸੀ, ਅਸੀਂ ਨਾਨ ਪੋਲੀਟੀਕਲ ਹੈ ਤੇ ਨਾਨ ਪੋਲੀਟੀਕਲ ਰੱਖਣਾ ਹੈ, ਤਾਂ ਇਹਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਸਾਡੀ ਗੱਲ ਹੀ ਨਹੀਂ ਕਰੋਗੇ।
ਤੁਹਾਡੀ ਰਿਸਪੌਂਸਿਬਿਲਟੀ ਬਣਦੀ, ਤੁਸੀਂ ਸਾਡੀਆਂ ਵੋਟਾਂ ਲੈਣੀਆਂ, ਸਾਡੇ ਲੋਕਾਂ ਤੋਂ ਵੋਟਾਂ ਲੈਣੀਆਂ, ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਮੁੱਦਿਆਂ ਤੇ ਚਰਚਾ ਕਰੋ ਔਰ ਸੰਜੀਦਗੀ ਨਾਲ ਇਹਨਾਂ ਨੂੰ ਲਾਗੂ ਕਰਨ ਬਾਰੇ ਸੋਚੋ, ਕਿਉਂਕਿ ਜਿਹਨੇ ਵੀ ਅੱਜ ਸਾਡੇ ਮੁੱਦੇ ਨੂੰ ਆਪਦੇ ਚੋਣ ਮੈਨੀਫੈਸਟੋ 'ਚ ਪਾ ਕੇ ਲਿਆਉਣਾ ਹੈ, ਉਹਨੂੰ ਇਹ ਸੋਚਣਾ ਪਏਗਾ ਵੀ ਮੈਂ ਲਾਗੂ ਵੀ ਕਰਨੇ ਆ। ਕੱਲ ਨੂੰ ਸਰਕਾਰ ਬਣਨੀ ਹੈ, ਜਿਹੜੀ ਸਰਕਾਰ ਬਣਨੀ ਹੈ, ਜੇਕਰ ਵਿਰੋਧੀਆਂ ਦੀ ਸਰਕਾਰ ਬਣ ਜਾਂਦੀ ਹੈ ਜਾਂ ਇਹਨਾਂ ਦੀ ਕੋਈ ਦੁਬਾਰਾ ਬਣ ਜਾਂਦੀ ਹੈ, ਉਹਨਾਂ ਨੂੰ ਘੱਟੋ ਘੱਟ ਇਹ ਤਾਂ ਪਤਾ ਲੱਗੇਗਾ ਨਾ ਕਿ ਅੰਦੋਲਨ ਚੱਲ ਰਿਹਾ ਹੈ। ਇਹ ਅੰਦੋਲਨ ਦੇ ਨੇ ਜਿਹੜਾ ਸਿੰਘਾਸਨ ਦੇ ਥੱਲੇ ਅੱਗ ਬਾਲੀ ਹੋਈ ਹੈ, ਉਹ ਅੰਦੋਲਨ ਦੀ ਬਾਲੀ ਹੋਈ ਅੱਗ ਐਡਾ ਠੰਡਾ ਨਹੀਂ ਸਿੰਘਾਸਨ ਕਿ ਜਿਹੜਾ ਮਰਜ਼ੀ ਫੱਟ ਦੇਣੇ ਆ ਕੇ ਬਹਿ ਜਾਊਗਾ। ਇਹਦੇ ਤੇ ਬਹਿਣ ਤੋਂ ਪਹਿਲਾਂ ਅੰਦੋਲਨਕਾਰੀਆਂ ਨਾਲ ਗੱਲ ਕਰਨੀ ਪਏਗੀ।
ਪਰ ਡੱਲੇਵਾਲ ਸਾਹਿਬ, ਬੇਸ਼ੱਕ ਪੰਜਾਬ ਤੇ ਬਹੁਤ ਵੱਡਾ ਧੁਰਾ ਕਿਸਾਨੀ ਹੈਗਾ, ਪਰ ਬੀਜੇਪੀ ਬਹੁਤ ਸਟਰੋਂਗ ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਲੀਡ ਇਸ ਵੇਲੇ ਕਰਦੀ ਦਿਖਾਈ ਦੇ ਰਹੀ, ਹੋੜ ਲੱਗੀ ਹੋਈ ਹੈ ਲੀਡਰਸ਼ਿਪ ਦੀ ਦੂਸਰੀ ਪਾਰਟੀਆਂ ਦੀ ਬੀਜੇਪੀ ਤੋਂ ਸ਼ਾਮਲ ਹੋਣਾ। ਜੇਕਰ ਤੁਹਾਡਾ ਏਡਾ ਵੱਡਾ ਇੰਪੈਕਟ ਹੁੰਦਾ ਜਾਂ ਹੈ, ਤਾਂ ਫਿਰ ਬੀਜੇਪੀ ਦੇ ਵਿੱਚ ਇੰਨੀ ਵੱਡੀ ਤਾਦਾਦ ਦੇ ਵਿੱਚ ਲੀਡਰਸ਼ਿਪ ਦਾ ਸ਼ਾਮਲ ਹੋਣਾ?
ਦੇਖੋ, ਇਹ ਤਾਂ ਆਪਾਂ ਬਹੁਤ ਲੰਬੇ ਸਮੇਂ ਤੋਂ ਦੇਖਿਆ ਹੈ। ਤੁਸੀਂ ਕਿਤੇ ਇਹ ਵੀ ਦੇਖਿਆ ਹੋਊਗਾ ਕਿ ਬੀਜੇਪੀ ਛੱਡ ਕੇ ਵੀ ਗਿਆ ਹੋਊਗਾ ਕੋਈ। ਜਿਹਦੀ ਜ਼ਮੀਰ ਜਾਗਦੀ ਹੈ, ਉਹ ਬੀਜੇਪੀ ਛੱਡ ਕੇ ਵੀ ਜਾਏਗਾ। ਤੁਸੀਂ ਇਹ ਵੀ ਦੇਖ ਲਿਆ ਕਿ ਹਰਿਆਣੇ ਦੇ ਵਿੱਚ ਜੇਜੇਪੀ ਦਾ ਤੇ ਬੀਜੇਪੀ ਦਾ ਗੱਠਜੋੜ ਟੁੱਟ ਗਿਆ ਇਹ ਵੀ ਤਾਂ ਆਪਣੇ ਅੱਖਾਂ ਦੇ ਸਾਹਮਣੇ ਹੈ।
ਜੀ।
ਤਾਂ ਜਿਨ੍ਹਾਂ ਨੇ ਜਿਹੜਾ ਬੀਜੇਪੀ ਦੇ ਕੋਲੇ ਦਬਾਅ ਹੈ, ਈਡੀ ਦਾ ਦਬਾਅ ਪਾ ਦੇਣਾ, ਹੋਰ ਤਰ੍ਹਾਂ ਤਰ੍ਹਾਂ ਦੀਆਂ ਏਜੰਸੀਆਂ ਦਾ ਪ੍ਰੈਸ਼ਰਾਈਜ਼ ਕਰਕੇ ਉਹਨਾਂ ਦੇ ਰਾਹੀਂ ਲੀਡਰਾਂ ਨੂੰ ਦਬਾਇਆ ਜਾ ਰਿਹਾ ਹੈ। ਔਰ ਦਬਾ ਕੇ ਆਪਾਂ ਦੇਖਿਆ ਹੈ, ਇੱਕ ਨਾ ਰਵੀਸ਼ ਕੁਮਾਰ ਕੁਝ ਮਤਲਬ ਪੇਸ਼ ਕਰ ਰਿਹਾ ਸੀ ਗੱਲ, ਮੈਂ ਸੁਣ ਰਿਹਾ ਸੀ ਉਹਦੀ ਗੱਲ। ਅਗਰ ਉਹ ਕਿੰਨਾ ਤੱਥ ਠੀਕ ਆਈ ਹੈ, ਉਹ ਤਾਂ ਉਹ ਜ਼ਿਆਦਾ ਉਹ ਪੇਸ਼ ਕਰ ਸਕਦੇ ਨੇ, ਲੇਕਿਨ ਉਹਨੇ ਇੱਥੋਂ ਤੱਕ ਦੱਸਿਆ ਕਿ ਐਸ ਕੰਪਨੀ ਤੇ ਇੰਨੀ ਤਰੀਕ ਨੂੰ ਰੇਡ ਪੈਂਦੀ ਹੈ ਈਡੀ ਦੀ ਤੇ ਇੰਨੀ ਤਰੀਕ ਨੂੰ ਜਾ ਕੇ ਇਹ ਬੌਂਡ ਖਰੀਦ ਲੈਂਦੇ ਨੇ ਉਹਨਾਂ ਦੇ, ਇੰਨੀ ਤਰੀਕ ਨੂੰ ਐਸ ਕੰਪਨੀ ਦੇ ਉੱਤੇ ਰੇਡ ਪੈਂਦੀ ਹੈ, ਇੰਨੀ ਤਰੀਕ ਨੂੰ ਫੇਰ ਇਹ ਬੌਂਡ ਖਰੀਦ ਲੈਂਦਾ ਹੈ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਸਰਕਾਰ ਈਡੀ ਦੇ ਦਬਾਅ ਥੱਲੇ
ਵਰਤੋਂ ਕੀਤੀ ਜਾ ਰਹੀ ਈਡੀ ਦੀ।
ਸੁਭਾਵਿਕ ਹੈ ਜੀ, ਆਮ ਲੋਕ ਰੌਲਾ ਪਾ ਰਹੇ ਨੇ, ਅਖਬਾਰਾਂ ਦੇ ਵਿੱਚ ਰੋਜ਼ ਦੁਹਾਈ ਪਿੱਟੀ ਜਾ ਰਹੀ ਹੈ, ਸਾਰੀਆਂ ਪੋਲੀਟੀਕਲ ਪਾਰਟੀਆਂ ਰੌਲਾ ਪਾ ਰਹੀਆਂ ਨੇ। ਇਹ ਤਾਂ ਮਤਲਬ ਰੋਜ਼ ਇਸ ਗੱਲ ਦਾ ਰੌਲਾ ਪੈ ਰਿਹਾ ਹੈ ਕਿ ਇਹਨਾਂ ਸੰਸਥਾਵਾਂ ਦੀ ਇਹਨਾਂ
ਜਿਹੜੇ ਬੀਜੇਪੀ ਦੇ ਵਿੱਚ ਨੇ ਜਾਂ ਬੀਜੇਪੀ ਜਾ ਰਹੇ ਨੇ, ਉਹਨਾਂ ਦੀ ਜ਼ਮੀਰ ਨੂੰ ਲੈ ਕੇ ਤੁਸੀਂ ਬਹੁਤ ਵੱਡਾ ਸਵਾਲ ਕੀਤਾ ਕਿ ਉਹਨਾਂ ਦੀ ਜ਼ਮੀਰ ਮਰ ਚੁੱਕੀ ਹੈ। ਸਿੱਧੇ ਤੌਰ ਤੇ ਤੁਹਾਡਾ ਇਹ ਕਹਿਣਾ ਕਿ ਜਿਹੜੇ ਬੀਜੇਪੀ ਦੇ ਵਿੱਚ ਸ਼ਾਮਲ ਨੇ, ਜਾ ਰਹੇ ਨੇ, ਫਿਰ ਉਹ ਕਿਸ ਤਰੀਕੇ ਨਾਲ ਉਹਨਾਂ ਦੀ ਜ਼ਮੀਰ ਤੇ ਸਵਾਲ ਜੀ ਫਿਰ?
ਦੇਖੋ, ਸਵਾਲ ਇਹ ਹੈ ਕਿ ਮੈਂ ਮਤਲਬ ਜ਼ਿਆਦਾ ਤਾਂ ਇਹਦੇ ਤੇ ਟਿੱਪਣੀ, ਕਿਉਂਕਿ ਪੋਲੀਟੀਕਲ ਸਵਾਲ ਹੁੰਦੇ ਨੇ ਜਿਹੜੇ, ਸਾਡਾ ਪੋਲਿਟਿਕਸ ਨਾਲ ਕੋਈ ਸੰਬੰਧ ਨਹੀਂ। ਅਗਰ ਉਹਨੂੰ ਇਹ ਲੱਗਦਾ ਹੈ ਕਿ ਮੇਰਾ ਭਵਿੱਖ ਬੀਜੇਪੀ 'ਚ ਹੈ, ਕਾਂਗਰਸ ਦੇ ਵਿੱਚ ਰਹਿ ਕੇ ਮੇਰਾ ਭਵਿੱਖ ਖਤਰੇ 'ਚ ਹੈ, ਤਾਂ ਉਹ ਸੁਭਾਵਿਕ ਹੈ ਕਿ ਬੀਜੇਪੀ ਅਡਾਪਟ ਕਰੇਗਾ। ਜਿਹਨੂੰ ਲੱਗੇਗਾ ਕਿ ਮੇਰਾ ਭਵਿੱਖ ਅਕਾਲੀ ਦਲ 'ਚ ਰਹਿ ਕੇ ਖਤਰੇ 'ਚ ਹੈ, ਮੈਨੂੰ ਆਮ ਆਦਮੀ ਪਾਰਟੀ ਜੁਆਇਨ ਕਰ ਲੈਣੀ ਚਾਹੀਦੀ, ਉਹ ਆਮ ਆਦਮੀ ਪਾਰਟੀ ਜੁਆਇਨ ਕਰ ਲੇਗਾ। ਹੋ ਹੀ ਰਿਹਾ ਨਾ ਰੋਜ਼।
ਜੀ ਜੀ
ਰੋਜ਼ ਇੱਧਰਲਾ ਇੱਧਰ ਜਾ ਰਿਹਾ, ਇੱਧਰਲਾ ਇੱਧਰ ਜਾ ਰਿਹਾ, ਉੱਧਰਲਾ ਉੱਧਰ ਜਾ ਰਿਹਾ, ਉੱਧਰਲਾ ਉੱਧਰ ਜਾ ਰਿਹਾ। ਤੋ ਇਹ ਤਾਂ ਮਤਲਬ ਪੋਲੀਟੀਕਲ ਲੋਕਾਂ ਦੀ ਆਪਦੀ ਇੱਕ ਲਾਲਸਾ ਹੈ, ਉਹਦੇ ਕਰਕੇ ਇੱਧਰ ਉੱਧਰ ਭੱਜੇ ਫਿਰਦੇ ਨੇ ਜੀ। ਇਹਨਾਂ ਦੇ ਭੱਜਣ ਦੇ ਤਾਂ ਹੋਰ ਵੀ ਬੜੇ ਕਾਰਨ ਨੇ। ਜਿਹਨੂੰ ਇੱਧਰੋਂ ਐਂ ਲੱਗਿਆ ਵੀ ਇੱਧਰੋਂ ਟਿਕਟ ਨਹੀਂ ਮਿਲਣੀ, ਉਹ ਦੂਜੀ ਪਾਰਟੀ ਜਾ ਕੇ ਟਿਕਟ ਲੈਣ ਦੀ ਚਾਹਨਾ ਨਾਲ ਵੀ ਚਲਿਆ ਜਾਂਦਾ। ਸੋ ਇਹ ਪੋਲਿਟਿਕਸ ਕਰਨ ਵਾਲੇ ਲੋਕਾਂ ਦਾ ਮਤਲਬ ਕੋਈ ਜ਼ਿਆਦਾ ਮੈਨੂੰ ਲੱਗਦਾ ਉਹ ਤੇ ਜ਼ਿਆਦਾ ਬਹਿਸ ਕਰਨ ਦੀ ਚਰਚਾ
ਬੀਜੇਪੀ ਭਲਾ ਕਰ ਸਕਦੀ ਹੈ ਪੰਜਾਬ ਦਾ?
ਨਹੀਂ, ਦੇਖੋ, ਇਹ ਵੀ ਸਵਾਲ ਆ ਜਿਹੜਾ ਮੈਨੂੰ ਲੱਗਦਾ ਅਜੀਬ ਕਿਸਮ ਦਾ ਸਵਾਲ ਹੈ ਕਿ ਜਦੋਂ ਕੇਂਦਰ 'ਚ ਹੋ ਕੇ ਪੰਜਾਬ ਦਾ ਭਲਾ ਤਾਂ ਦੂਰ ਦੀ ਗੱਲ ਹੈ, ਕਿਸਾਨ ਤੇ ਮਜ਼ਦੂਰ ਦਾ ਭਲਾ ਨਹੀਂ ਹੋ ਰਿਹਾ, ਕੇਂਦਰ 'ਚ ਤਾਂ ਬਹੁਤ ਕੁਝ ਕਰ ਸਕਦੇ ਨੇ ਨਾ। ਕੇਂਦਰ 'ਚ ਹੋ ਕੇ ਉਹਨਾਂ ਨੇ ਜਿਹੜੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਹ ਕਹਿਤਾ ਵੀ 12 ਘੰਟੇ ਕੰਮ ਕਰਨਾ ਪਊਗਾ ਤਾਂ ਦਿਹਾੜੀ ਮਿਲੂਗੀ। ਕਿਸਾਨਾਂ ਨੂੰ ਕਹਿਤਾ ਕਿ ਬਈ ਕੋਈ ਵੀ ਸਟੇਟ ਆਪਦੇ ਕਿਸਾਨਾਂ ਨੂੰ ਬੋਨਸ ਨਹੀਂ ਐਲਾਨ ਕਰੂਗੀ। ਜਿਹੜੀ ਵੀ ਸਟੇਟ ਆਪਦੇ ਕਿਸਾਨਾਂ ਨੂੰ ਬੋਨਸ ਐਲਾਨ ਕਰੇਗੀ, ਉਹ ਸਟੇਟ ਨੂੰ ਅਸੀਂ ਉਹਦੀ ਫਸਲ ਨਹੀਂ ਖਰੀਦਾਂਗੇ, ਕਿਸੇ ਤਰ੍ਹਾਂ ਦੀ ਸਟੇਟ ਵੱਲੋਂ ਕੋਈ ਉਹਨੂੰ ਸਪੋਰਟ ਨਹੀਂ ਮਿਲੇਗੀ। ਇਹਦਾ ਮਤਲਬ ਕੀ ਹੈ? ਜੇਕਰ ਕਿਸਾਨਾਂ ਪ੍ਰਤੀ ਅਜਿਹੇ ਫਰਮਾਨ ਆਉਣਗੇ ਤਾਂ ਫਿਰ ਅਸੀਂ ਕਿਵੇਂ ਉਮੀਦ ਕਰ ਸਕਦੇ ਹਾਂ ਕਿ ਜੋ ਸਾਡੇ ਇੱਥੇ ਆ ਜਾਣਗੇ?
ਕੌਣ ਭਲਾ ਕਰ ਸਕਦਾ ਫਿਰ ਤੁਹਾਡੀ ਨਜ਼ਰ ਦੇ ਵਿੱਚ ਜੀ?
ਦੇਖੋ, ਭਲਾ
ਸਵਾਲ ਤਾਂ ਲੋਕਾਂ ਸਾਹਮਣੇ ਵੱਡਾ ਇਹੀ ਹੈ ਨਾ, ਤੁਸੀਂ ਬੀਜੇਪੀ ਨੂੰ ਕਹਿ ਰਹੇ ਨਹੀਂ ਭਲਾ ਕਰ, ਦੂਜੀਆਂ ਪਾਰਟੀਆਂ ਨੂੰ ਐਕਸੈਪਟ ਕਰਨ ਦੇ ਲਈ ਤੁਸੀਂ ਤਿਆਰ ਹੀ ਨਹੀਂ, ਫਿਰ ਕਿਸੇ ਕਿਸੇ ਦਾ
ਭਲਾ, ਦੇਸ਼ ਦਾ ਭਲਾ, ਪੰਜਾਬ ਦਾ, ਪੰਜਾਬ ਨੂੰ ਪਾਸੇ ਰੱਖ ਲਓ, ਇਹਨੂੰ ਦੇਸ਼ ਦਾ ਭਲੇ ਤੇ ਗੱਲ ਕਰੀਏ ਜੀ। ਦੇਸ਼ ਦਾ ਭਲਾ ਉਦੋਂ ਆਏਗਾ, ਹੋਏਗਾ ਜਦੋਂ ਪੂਰੇ ਦੇਸ਼ ਦੇ ਲੋਕ ਅਵੇਅਰ ਹੋ ਕੇ, ਜਾਗਰਤ ਹੋ ਕੇ ਇੱਕ ਵੱਡੀ ਲੜਾਈ ਲੜਨ ਲਈ ਤਿਆਰ ਹੋਣਗੇ। ਔਰ ਭਾਰਤ ਜਿੰਨੀ ਦੇਰ ਤੱਕ ਕਾਰਪੋਰੇਟ ਦੇ ਪ੍ਰਭਾਵ ਥੱਲਿਓਂ ਅਤੇ WTO ਦੇ ਪ੍ਰਭਾਵ ਥੱਲਿਓਂ ਬਾਹਰ ਨਹੀਂ ਨਿਕਲਦਾ, ਉਨੀ ਦੇਰ ਤੱਕ ਲੱਖ ਯਤਨ ਕਰ ਲਿਓ, ਜਿੰਨੀਆਂ ਮਰਜ਼ੀ ਪੋਲੀਟੀਕਲ ਪਾਰਟੀਆਂ ਬਦਲ ਲਿਓ, ਉਨੀ ਦੇਰ ਤੱਕ ਮਤਲਬ ਲੋਕਾਂ ਨੂੰ ਇਹ ਖੱਜਲ ਖੁਆਰੀਆਂ ਤੇ ਇਹ ਮੁਸ਼ਕਲਾਂ, ਸਮੱਸਿਆਵਾਂ ਦਾ ਸਾਹਮਣਾ ਕਰਨਾ।
ਦੇਸ਼ ਦੀ ਅਰਥ ਵਿਵਸਥਾ ਨੂੰ ਤੁਸੀਂ ਵਿਸ਼ਵ ਦੀ ਅਰਥ ਵਿਵਸਥਾ ਤੋਂ ਵੱਖ ਕਿਵੇਂ ਕਰੋਗੇ ਜੀ? ਤੁਹਾਡੇ ਕੋਲ ਵਿਜ਼ਨ ਹੈ ਕਿ ਇਸ ਤਰੀਕੇ ਨਾਲ ਵੱਖ ਹੋ ਸਕਦਾ?
ਤੁਸੀਂ ਐਂ ਦੇਖੋ ਨਾ, ਕਿਤੇ ਜਿੰਨੇ ਸਾਰੇ ਦਾ ਮੁਲਕ WTO ਦੇ ਮੈਂਬਰ ਨਹੀਂ, ਬਹੁਤ ਸਾਰੇ ਮੁਲਕ ਉਹ ਹੈਗੇ ਨੇ ਜਿਹੜੇ WTO ਤੋਂ ਬਾਹਰ ਨੇ। ਉਹਨਾਂ ਨਾਲ ਵੀ ਵਪਾਰ ਕੀਤਾ ਜਾ ਸਕਦਾ, ਉਹਨਾਂ ਨਾਲ ਵੀ ਕਾਰੋਬਾਰ ਕੀਤਾ ਜਾ ਸਕਦਾ। ਸੋ ਅਰਥ ਵਿਵਸਥਾ ਨੂੰ ਚਲਾਉਣ ਵਾਸਤੇ ਕੋਈ ਜ਼ਰੂਰੀ ਨਹੀਂ ਹੈ ਜੇ ਭਲਾ ਵੈਸੇ ਹੀ ਬੰਦ ਕਰ ਦੇਣ ਵੀ ਤਾਂ ਦੇਣਾ ਹੀ ਨਹੀਂ ਤੁਹਾਨੂੰ, ਤਾਂ ਤੁਹਾਡਾ ਲੈਣਾ ਹੀ ਨਹੀਂ ਕੁਝ, ਫਿਰ ਕੀ ਕਰਨਗੇ?
WTO ਦੀ ਕਿਹੜੀ ਨੀਤੀ ਤੇ ਤੁਹਾਡਾ ਇਸ ਵੇਲੇ ਜੀ ਲੱਗਦਾ ਕਿ ਇਹ ਨੀਤੀ WTO ਦੀ ਸਾਡੇ ਖਿੱਤੇ ਨੂੰ ਮਾਰ ਸਕਦੀ ਹੈ ਜੀ?
ਸਾਫ਼ ਗੱਲ ਹੈ ਕਿ WTO ਦੀ ਨੀਤੀ ਦੇ ਵਿੱਚ ਜਦੋਂ ਗੈਟ ਆਇਆ, ਉਹਦੇ 'ਚ ਇਹ ਲਿਖਿਆ ਗਿਆ ਕਿ ਇੱਥੇ ਵੱਡੇ ਵੱਡੇ ਫਾਰਮ ਤਿਆਰ ਕਰਨੇ ਆ ਐਗਰੀਕਲਚਰ 'ਚ।
ਤਾਂ ਇਹ ਵੱਡੇ ਫਾਰਮ ਤਿਆਰ ਕਰਨੇ ਤੇ ਇਹਦਾ ਮਤਲਬ ਛੋਟਾ ਕਿਸਾਨ ਖਤਮ ਕਰਨਾ ਹੈ, ਤਾਂ ਹੀ ਵੱਡੇ ਫਾਰਮ ਬਣਨਗੇ। ਤਾਂ ਜੇ ਛੋਟਾ ਕਿਸਾਨ ਖਤਮ ਹੋਏਗਾ ਤਾਂ ਉਹ ਮਜ਼ਦੂਰ ਬਣੇਗਾ। ਜਦੋਂ ਨੇ ਮਜ਼ਦੂਰ ਨੇ ਖਤਮ ਹੋਣਾ ਹੈ, ਮਜ਼ਦੂਰ ਕਿਸਾਨ ਨੇ ਮਜ਼ਦੂਰਾਂ 'ਚ ਕਨਵਰਟ ਹੋਣਾ ਹੈ, ਤਾਂ ਮਜ਼ਦੂਰਾਂ ਦੀ ਗਿਣਤੀ ਵਧੇਗੀ, ਤਾਂ ਮਜ਼ਦੂਰੀ ਘਟੇਗੀ। ਤਾਂ ਇਹਦਾ ਮਤਲਬ ਕਾਰਪੋਰੇਟ ਨੂੰ ਸਸਤਾ ਮਜ਼ਦੂਰ ਪ੍ਰੋਵਾਈਡ ਕਰਵਾਉਣ ਵਾਸਤੇ ਅੱਜ ਇੱਥੇ ਐਗਰੀਕਲਚਰ ਦੇ ਵਿੱਚੋਂ ਕਿਸਾਨ ਨੂੰ ਕੱਢਣਾ, ਇਹ WTO ਦੀ ਨੀਤੀ ਆ।
ਪਰ ਡੱਲੇਵਾਲ ਸਾਹਿਬ, ਜਦੋਂ ਤੁਸੀਂ ਸੈਲੋ ਦਾ ਅੱਜ ਵਿਰੋਧ ਕਰ ਰਹੇ ਹੋ, ਪਿਛਲੇ ਸਾਲ ਦੇ ਵਿੱਚ ਅਸੀਂ ਬਹੁਤ ਸਾਰੀ ਇਹਦੀਆਂ ਖਬਰਾਂ ਵੀ ਅਸੀਂ ਦੇਖੀਆਂ ਜਾਂ ਅਸੀਂ ਇਸ ਦੀਆਂ ਰਿਪੋਰਟਿੰਗ ਵੀ ਕੀਤੀ ਕਿ ਤੁਹਾਡੀ ਬਹੁਤ ਸਾਰੇ ਕਿਸਾਨ ਉਸੇ ਸੈਲੋ ਦੇ ਬਾਹਰ ਵੱਡੀਆਂ ਟਰਾਲੀਆਂ ਲੈ ਕੇ ਖੜੇ ਆ, ਲਾਈਨ ਹੀ ਨਹੀਂ ਟੁੱਟ ਰਹੀ, ਮੰਡੀਆਂ ਦੇ ਵਿੱਚੋਂ ਗਏ ਨਹੀਂ। ਪਿਛਲੀ ਵਾਰ ਤਾਂ ਮੰਡੀਆਂ ਨਹੀਂ ਅਲਾਉਡ ਕੀਤੀਆਂ ਸੀ, ਪਿਛਲੀ ਵਾਰ ਤਾਂ ਇੱਕ ਸੈਲੋ ਸੀ, ਉਹਨਾਂ ਨੇ ਕਿਹਾ ਕਿ ਅਸੀਂ ਖਰੀਦ ਕਰਨੀ ਆ। ਤੁਹਾਡੇ ਕਿਸਾਨ ਉੱਥੇ ਸਭ ਤੋਂ ਪਹਿਲਾਂ ਜਾ ਰਹੇ ਆ, ਫਿਰ ਤੁਹਾਡੇ ਪਿੱਛੇ ਤਾਂ ਕਿਸਾਨ ਤੱਕ ਨਹੀਂ ਲੱਗ ਰਹੇ।
ਸਵਾਲ ਕੀ ਹੈ? ਕਿਸਾਨ ਆਰਥਿਕ ਪੱਖ ਤੋਂ ਇੰਨਾ ਕਮਜ਼ੋਰ ਹੋ ਗਿਆ ਕਿ ਆੜਤੀਏ ਦੇ ਪ੍ਰੈਸ਼ਰ ਥੱਲੇ ਆ ਕਿਸਾਨ। ਆੜਤੀਏ ਨੂੰ ਉਹਨਾਂ ਨੇ ਕਿਹਾ ਵੀ ਅਸੀਂ ਤੈਨੂੰ ਕਮਿਸ਼ਨ ਦੇਵਾਂਗੇ, ਤੂੰ ਮਾਲ ਸਾਡੇ ਭੇਜ। ਆੜਤੀਏ ਨੇ ਖੁਦ ਪਰਚੀਆਂ ਬਣਾ ਬਣਾ ਕੇ ਕਿਸਾਨ ਭੇਜੇ ਨੇ ਉੱਥੇ। ਹੁਣ ਜਦੋਂ ਆੜਤੀਆ ਭੇਜ ਰਿਹਾ ਹੈ ਤੇ ਆੜਤੀਆ ਆਪਣੇ ਆੜਤੀਏ ਦਾ ਕਿਸਾਨ ਗੁਲਾਮ ਹੈ, ਤਾਂ ਕਿਸਾਨ ਨੂੰ ਜਾਣਾ ਪੈਣਾ। ਕਿਸਾਨ ਉੱਥੇ ਗਿਆ। ਤੁਹਾਡੇ ਧਿਆਨ 'ਚ ਹੋਏਗਾ ਪਿਛਲੀ ਵਾਰੀ ਆੜਤੀਆਂ ਦੇ ਜਦੋਂ ਸੈਲੋ ਵਾਲਿਆਂ ਨੇ ਪੈਸੇ ਨੱਪੇ, ਰੌਲਾ ਪਾਇਆ ਸੀ। ਆੜਤੀਆਂ ਨੇ ਮੇਰੇ ਕੋਲੇ ਪਹੁੰਚ ਕੀਤੀ ਹੈ, ਮੇਰੇ ਕੋਲੇ ਚਿੱਠੀ ਪਈ ਆ ਹਜੇ ਵੀ ਆੜਤੀਆਂ ਦੀ ਕਿ ਸਾਡੀ ਸਪੋਰਟ ਕਰੋ। ਮੈਂ ਉਦੋਂ ਵੀ ਆੜਤੀਆਂ ਨੂੰ ਕਿਹਾ ਸੀ ਵੀ ਅੱਜ ਤੁਸੀਂ ਉਦੋਂ ਸਾਡੀ ਮੰਡੀ ਨੂੰ ਮਾਰਨ ਵਾਸਤੇ ਤਾਂ ਤੁਸੀਂ ਸੈਲੋ 'ਚ ਕਿਸਾਨ ਭੇਜੇ, ਅੱਜ ਤੁਹਾਡਾ ਗਲ ਨੂੰ ਪਏ ਨੇ ਤਾਂ ਤੁਹਾਨੂੰ ਸਾਡੀ ਲੋੜ ਲੱਗ ਰਹੀ ਹੈ, ਤਾਂ ਪਹਿਲਾਂ ਹੀ ਕਿਉਂ ਨਹੀਂ ਇਕੱਠੇ ਹੋ ਕੇ ਚੱਲਦੇ? ਇੱਕ ਗੱਲ, ਲੇਬਰ ਨਾਲ ਵੀ ਇਹੀ ਹੋਇਆ। ਲੇਬਰ ਨੂੰ ਵੀ ਇਹ ਕਿਹਾ ਸੀ ਕਿ ਤੁਹਾਡੀ ਲੇਬਰ ਨਹੀਂ ਮਰੇਗੀ, ਤੁਹਾਡੀ ਲੇਬਰ ਮਿਲੂਗੀ, ਤੁਸੀਂ ਰੌਲਾ ਨਾ ਪਾਓ, ਮਾਲ ਉੱਥੇ ਜਾਣ ਦਿਓ। ਇਹ ਵੀ ਜ਼ਿੰਮੇਵਾਰੀ ਆੜਤੀਏ ਨੇ ਚੱਕੀ। ਔਰ ਅੱਗੇ ਜਾ ਕੇ ਨਾ ਲੇਬਰ ਨੂੰ ਲੇਬਰ ਮਿਲੀ, ਨਾ ਆੜਤੀਏ ਨੂੰ
ਰਿਸ਼ਤਾ ਖਰਾਬ ਹੋਇਆ ਜੀ।
ਔਰ ਰਿਸ਼ਤੇ ਤਾਂ ਉਹ ਜਾਣਨ, ਉਹਨਾਂ ਦਾ ਕੰਮ ਜਾਣੇ।
ਨਹੀਂ ਨਹੀਂ, ਆੜਤੀਆਂ ਔਰ ਕਿਸਾਨਾਂ ਦਾ ਰਿਸ਼ਤੇ 'ਚ।
ਹਾਂ, ਮੈਂ ਜੋ ਕਹਿਣਾ ਚਾਹ ਰਿਹਾ ਹਾਂ ਕਿ ਆੜਤੀਏ ਦਾ ਉਹ ਰੋਲ ਸਾਡੀ ਮੰਡੀ ਬਰਬਾਦ ਕਰਨ ਦੇ ਵਿੱਚ ਵੱਡਾ ਰੋਲ ਅਦਾ ਕਰ ਗਿਆ, ਤੇ ਮੁੜ ਖੁਦ ਅਗਲਿਆਂ ਨੇ ਆੜਤੀਏ ਦੀ ਜਿੰਨੀ ਕਦਰ ਕੀਤੀ ਉਹ ਸਾਹਮਣੇ ਆ ਗਈ। ਤੋਂ ਮੇਰੀ ਹੁਣ ਬੇਨਤੀ ਇਹ ਹੈ ਕਿ ਆੜਤੀਏ ਕਿਰਪਾ ਕਰਕੇ ਉਹ ਗਲਤੀ ਨੂੰ ਦੁਬਾਰਾ ਰਿਪੀਟ ਨਾ ਕਰਨ, ਲੇਬਰ ਵਾਲੇ ਤਕੜੇ ਹੋ ਕੇ ਮੈਦਾਨ 'ਚ ਉਤਰਨ, ਕਿਉਂਕਿ ਤੁਹਾਨੂੰ ਦੁਬਾਰਾ ਉੱਥੋਂ ਕਿਸੇ ਨੇ
ਪੂਰਨ ਤੌਰ ਤੇ ਜ਼ਿੰਮੇਵਾਰ ਸੀ ਫਿਰ ਆੜਤੀਆ ਜੀ?
ਹਾਂ, ਪੂਰਨ ਤੌਰ ਦੇ ਉੱਤੇ ਆੜਤੀਆ ਜ਼ਿੰਮੇਵਾਰ ਕਹਿ ਲਓ, ਮੰਨ ਲਿਆ ਜਾ ਸਕਦਾ ਹੈ, ਕਿਉਂਕਿ ਆੜਤੀਆ ਵੀ ਅਸਲ ਪੂਰਨ ਤੌਰ ਤੇ ਜ਼ਿੰਮੇਵਾਰ ਤਾਂ ਹੈ ਕਾਰਪੋਰੇਟ ਸਿਸਟਮ। ਇਹਨੂੰ ਆੜਤੀਏ ਨੂੰ ਪੂਰਨ ਤੌਰ ਤੇ ਜ਼ਿੰਮੇਵਾਰ ਨਹੀਂ ਕਰਾਇਆ ਜਾ ਸਕਦਾ। ਹਾਂ, ਆੜਤੀਏ ਨੂੰ ਵਰਤ ਲਿਆ ਗਿਆ, ਆੜਤੀਆ ਉਹਦੇ ਸਾਹਮਣੇ ਛੇਤੀ ਗੋਡੇ ਟੇਕ ਗਿਆ ਔਰ ਉਹਨੇ ਆਪਦੇ ਜਿਹੜਾ ਕਮਿਸ਼ਨ ਸੀਗਾ, ਕਮਿਸ਼ਨ ਤੱਕ ਆਪਣੇ ਆਪ ਨੂੰ ਸੀਮਿਤ ਰੱਖਿਆ। ਉਹਨੇ ਭਵਿੱਖ ਤੱਕ ਜਾਂ ਮੰਡੀ ਸਿਸਟਮ ਦੇ ਭਵਿੱਖ ਤੱਕ ਉਹਨੇ ਆਪਣੇ ਆਪ ਨੂੰ ਸੋਚਿਆ ਨਹੀਂ।
ਜੀ ਡੱਲੇਵਾਲ ਸਾਹਿਬ, ਰਾਜਨੀਤਿਕ ਸਿਸਟਮ ਤੋਂ ਬਿਨਾ ਬਦਲਾਅ ਨਹੀਂ ਆ ਸਕਦਾ, ਸਿਸਟਮ ਦੇ ਵਿੱਚ ਬਦਲਾਅ ਦੀ ਗੱਲ ਕਰ ਰਹੇ ਹਾਂ ਅਸੀਂ, ਤਾਂ ਤੁਹਾਡੀ ਨਜ਼ਰ ਦੇ ਵਿੱਚ ਅੱਜ ਕਿਹੜੀ ਪਾਰਟੀ ਲੱਗਦੀ ਹੈ ਕਿ ਕਿਸਾਨੀ ਹਿੱਤ 'ਚ ਹੋ ਸਕਦੀ ਹੈ?
ਨਹੀਂ, ਦੇਖੋ, ਜਿਹੜਾ ਤੁਹਾਡਾ ਸਵਾਲ ਹੈ, ਮੈਂ ਪਹਿਲਾਂ ਹੀ ਇਹ ਗੱਲ ਕਰੀ ਹੈ ਕਿ ਕਿਸੇ ਵੀ ਤੁਹਾਡਾ ਦੁਬਾਰਾ ਦੁਬਾਰਾ ਰਿਪੀਟ ਹੋ ਗਿਆ।
ਨਹੀਂ, ਪਹਿਲਾਂ ਹੀ ਆ। ਨਹੀਂ, ਰਿਪੀਟ ਨਹੀਂ।
ਨਹੀਂ, ਮੈਂ ਦੱਸਦਾ, ਤੁਸੀਂ ਪਹਿਲਾਂ ਵੀ ਸਵਾਲ ਕੀਤਾ ਸੀ ਵੀ ਕਿਹਦੇ ਤੋਂ ਤੁਹਾਨੂੰ ਉਮੀਦ ਹੈ?
ਕਿਉਂਕਿ ਬੀਜੇਪੀ ਦਾ ਵਿਰੋਧ ਕਰ ਰਹੇ ਹੋ, ਪਰ ਲੋਕ ਜਾਣਨਾ ਚਾਹੁੰਦੇ, ਸਾਡਾ ਸੁਣ, ਲੋਕ ਜਾਣਨਾ ਚਾਹੁੰਦੇ ਆ ਕਿ ਜੇਕਰ ਤੁਸੀਂ ਬੀਜੇਪੀ ਦੇ ਵਿਰੋਧ ਦੇ ਵਿੱਚ ਆ, ਕਿਸੇ ਦੇ ਨਾਲ ਤਾਂ ਸਿਸਟਮ ਚ ਚਲਾਉਣ ਦਾ ਕਿਸੇ ਨੇ ਹੈਗਾ ਹੀ ਆ, ਲੋਕਤੰਤਰ ਸਾਡਾ ਬਹੁਤ ਵੱਡਾ।
ਮੈਂ ਦੁਬਾਰਾ ਤੇਰੇ ਸਵਾਲ ਦਾ ਉਹੀ ਜਵਾਬ ਫੇਰ ਹੈ ਕਿ ਜਿੰਨੀ ਦੇਰ ਤੱਕ ਭਾਰਤ ਕਾਰਪੋਰੇਟ ਦੇ ਦਬਾਅ ਥੱਲੋਂ ਨਹੀਂ ਨਿਕਲਦਾ ਔਰ WTO ਦੇ ਪ੍ਰੈਸ਼ਰ ਦੇ ਥੱਲੋਂ ਨਹੀਂ ਨਿਕਲਦਾ, ਉਨੀ ਦੇਰ ਤੱਕ ਜਿੰਨੀਆਂ ਮਰਜ਼ੀ ਜਿਹੜੀਆਂ ਮਰਜ਼ੀ ਪੋਲੀਟੀਕਲ ਪਾਰਟੀਆਂ ਨੂੰ ਪਰੋਸ ਪਰੋਸ ਕੇ ਲੈ ਆਇਓ, ਉਦੋਂ ਤੁਹਾਡੇ ਨਾਲ ਇਹੀ ਕੁਝ ਹੋਣਾ ਹੈ।
ਜੀ, ਮੈਂ ਨਾ ਥੋੜਾ ਸਮਾਂ ਪਹਿਲਾਂ ਤੁਹਾਡੇ ਤੋਂ ਤੁਹਾਡੀ ਕਿਸਾਨ ਆਗੂ ਰਾਏ ਸਾਹਿਬ ਨਾਲ ਗੱਲ ਕਰ ਰਿਹਾ ਸੀ, ਮਨਜੀਤ ਰਾਏ ਨਾਲ ਗੱਲ ਕਰ ਰਿਹਾ ਸੀ। ਉਹ ਅੱਜ ਵੀ ਆਪਣੇ ਇਲਜ਼ਾਮਾਂ ਤੇ ਸਟੈਂਡ ਕਰਦੇ ਨੇ। ਉਹ ਕਹਿੰਦੇ ਅੱਜ ਵੀ ਮੈਂ ਇਸ ਗੱਲ ਤੇ ਸਟੈਂਡ ਕਰਦਾ ਕਿ ਡੱਲੇਵਾਲ ਸਾਹਿਬ ਆਰਐਸਐਸ ਦੇ ਬੰਦੇ ਨੇ, ਆਰਐਸਐਸ ਦੇ ਥਰੂ ਉਹ ਅੰਦੋਲਨ ਲੜ ਰਹੇ ਨੇ ਔਰ ਵੋਟ ਪੋਲਰਾਈਜ਼ ਦੀ ਨੀਤੀ ਚੱਲ ਰਹੀ ਹੈ। ਉਹ ਅੱਜ ਵੀ ਕਹਿ ਰਿਹਾ ਕਿ ਮੇਰਾ ਡੱਲੇਵਾਲ ਸਾਹਿਬ, ਮੈਂ ਦੂਸਰੇ ਜਿਹੜਾ ਫੋਰਮ ਦੇ ਵਿੱਚ ਹੈਗਾ, ਡੱਲੇਵਾਲ ਸਾਹਿਬ ਦੂਸਰੇ ਫੋਰਮ ਦੇ ਵਿੱਚ ਹੈਗਾ। ਤਾਂ ਉਹ ਕਹਿੰਦੇ ਅੱਜ ਵੀ ਕਹਿੰਦੇ ਅਸੀਂ ਸਟੈਂਡ ਤੇ ਕਾਇਮ ਆ, ਮੈਂ ਆਪਦੇ ਬਿਆਨ ਨੂੰ ਉਸ ਸਮੇਂ ਵੀ ਕਿਹਾ ਸੀ, ਅੱਜ ਵੀ ਉਸ ਬਿਆਨ ਨੂੰ ਵਾਪਸ ਨਹੀਂ ਲੈਂਦਾ। ਤੁਹਾਡੇ ਤੇ ਇਸ ਤਰੀਕੇ ਤੁਹਾਡੇ ਸਾਥੀ ਪ੍ਰੈਸ ਕਾਨਫਰੰਸ ਦੇ ਵਿੱਚ ਇਕੱਠੇ ਬੈਠਦੇ ਹੋ, ਅੰਦੋਲਨ ਇਕੱਠਾ ਕਰ ਰਹੇ ਹੋ, ਤਾਂ ਫਿਰ ਲੋਕੀ ਵਿਸ਼ਵਾਸ ਕਿਵੇਂ ਕਰਨਗੇ?
ਦੇਖੋ, ਮੈਂ ਉਹਦੇ ਤੇ ਜ਼ਿਆਦਾ ਟਿੱਪਣੀ ਕਰਨ ਦੀ ਬਜਾਏ ਮੈਂ ਇੱਕ ਗੱਲ ਦਾ ਜਵਾਬ ਦੇਣਾ ਤੁਹਾਨੂੰ।
ਜੀ।
ਦਿੱਲੀ ਅੰਦੋਲਨ ਲੜਿਆ ਜਾ ਰਿਹਾ ਸੀ। ਡੱਲੇਵਾਲ ਇਹ ਕਹਿ ਰਿਹਾ ਸੀਗਾ ਕਿ ਬਈ ਸਰਕਾਰ ਬੁਰੀ ਤਰ੍ਹਾਂ ਘਿਰੀ ਹੋਈ ਹੈ ਯੂਪੀ ਇਲੈਕਸ਼ਨ ਸਿਰ ਤੇ ਆਇਆ ਹੋਇਆ ਹੈ, ਯੂਪੀ ਜਿੱਤਣੀ ਬੀਜੇਪੀ ਲਈ ਬਹੁਤ ਜ਼ਰੂਰੀ ਹੈ।
ਜੀ, ਜੀ, ਤੁਸੀਂ ਮੰਚ ਤੋਂ ਬੋਲੇ ਸੀ ਇਹ ਗੱਲ।
ਬੋਲਿਆ ਸੀ ਯਾਦ ਹੈ?
ਜੀ, ਯਾਦ ਆ ਜੀ।
ਇਹ ਵੀ ਕਿਹਾ ਸੀ ਵੀ ਖੜ ਜਾਓ ਹੁਣ, ਟਿਕ ਜਾਓ, ਇਹ ਪ੍ਰੈਸ਼ਰ ਨੂੰ ਹੋਰ ਕਾਇਮ ਕਰ ਲਓ, ਆਪਾਂ ਨੂੰ ਐਮਐਸਪੀ ਦੀ ਗਰੰਟੀ ਮਿਲ ਸਕਦੀ ਹੈ।
ਨਵੰਬਰ 21 ਦੇ ਵਿੱਚ ਤੁਸੀਂ ਇਹ ਸ਼ਬਦ ਬੋਲੇ।
ਠੀਕ ਹੋ ਗਈ ਗੱਲ? ਜਦੋਂ ਮੈਂ ਇਹ ਗੱਲਾਂ ਕਹੀਆਂ ਉਸ ਵੇਲੇ, ਹੁਣ ਮੈਨੂੰ ਐਂ ਦੱਸੋ ਵੀ ਮੈਂ ਬੀਜੇਪੀ ਦੇ ਖਿਲਾਫ ਬੋਲ ਰਿਹਾ ਨਾ, ਤੇ ਇਹਨਾਂ ਨੂੰ ਜਗਾ ਰਿਹਾ ਕਿ ਖੜੋ, ਤਕੜੇ ਹੋ ਕੇ ਮੈਦਾਨ ਮੱਲ ਕੇ ਰੱਖੋ। ਫਿਰ ਮੈਨੂੰ ਐਂ ਦੱਸਿਓ ਕਿ ਜੇ ਕੋਈ ਮੈਦਾਨ ਛੱਡ ਕੇ ਭੱਜਣ ਵਾਲਾ ਬੰਦਾ ਜਾਂ ਮੈਦਾਨ 'ਚ ਖੜਨ ਵਾਲਾ, ਉਹਨਾਂ ਚੋਂ ਕਿਹਨੂੰ ਤੁਸੀਂ ਬੀਜੇਪੀ ਦਾ ਮੰਨੋਗੇ, ਕਿਹਨੂੰ ਆਰਐਸਐਸ ਦਾ? ਇਹ ਤਾਂ ਤੁਸੀਂ ਦੇਖਣ ਦੀ ਲੋੜ ਹੈ ਇਹ ਤਾਂ ਪਬਲਿਕ ਨੇ ਵੇਖਣਾ।
ਜੀ,
ਔਰ ਮੈਂ ਤਾਂ ਉਦੋਂ ਵੀ ਖੜਾ ਸੀ ਤੇ ਮੈਂ ਤਾਂ ਫਿਰ ਮੈਦਾਨ ਮੱਲੀ ਖੜਾ।
ਨਹੀਂ, ਉਹ ਤਾਂ ਫਿਰ ਕਹਿੰਦੇ ਆ ਨਾ, ਫਿਰ ਉਸੇ ਗੱਲ ਤੇ ਆਉਂਦੇ ਆ ਕਿ ਡੱਲੇਵਾਲ ਸਾਹਿਬ ਨੇ 3000 ਕਰੋੜ ਦੇ ਇਲਜ਼ਾਮ ਲਗਾਤੇ ਕਿ ਬੀਜੇਪੀ ਤੋਂ 3000 ਕਰੋੜ ਰੁਪਇਆ ਆਇਆ, ਕਿਸਾਨਾਂ ਨੂੰ ਦਿੱਤਾ ਗਿਆ, ਅੰਦੋਲਨ ਚੁਕਾਉਣ ਦੇ ਲਈ ਦਿੱਤਾ ਗਿਆ। ਇਸੇ ਕਰਕੇ ਕਹਿੰਦੇ ਅਸੀਂ ਤਾਂ ਅੱਜ ਵੀ ਕਹਿੰਦੇ ਕਿ ਡੱਲੇਵਾਲ ਸਾਹਿਬ, ਜੇਕਰ ਡੱਲੇਵਾਲ ਸਾਹਿਬ ਕੋਲੇ ਪੁਖਤਾ ਸਬੂਤ ਸੀ, ਉਹ ਸਾਬਤ ਕਰ ਦੇਣ। ਉਹ ਅੱਜ ਤੁਹਾਡੇ ਨਾਲ ਅੰਦੋਲਨ ਲੜ ਰਹੇ ਆ, ਤੁਹਾਡੀ ਫੋਰਮ ਦੇ ਨਾਲ ਦੇ ਫੋਰਮ ਦੇ ਵਿੱਚ ਬੈਠੇ ਹੋਏ ਨੇ।
ਮੈਂ ਉਸ ਵੇਲੇ ਮੈਂ ਉਦੋਂ ਵੀ ਗੱਲ ਲੁਕੋ ਕੇ ਨਹੀਂ ਰੱਖੀ ਗਈ ਤੇ ਮੈਂ ਫੇਰ ਵੀ ਨਹੀਂ ਰੱਖਦਾ।
ਅਸੀਂ ਐਸਕੇਐਮ ਦੀ 7 ਮੈਂਬਰੀ ਕਮੇਟੀ ਕੋਲੇ ਇੱਕ ਚਿੱਠੀ ਆਉਂਦੀ ਆ ਕਰਨਾਟਕਾ ਤੋਂ ਉਸ ਚਿੱਠੀ ਦੇ ਵਿੱਚ ਇਹ ਲਿਖਿਆ ਕਿ ਚੰਦਰ ਸ਼ੇਖਰ ਕੋੜੀ ਹਲੀ ਨੇ ਆ ਉਹਦੀ ਵੀਡੀਓ ਹੈ ਤੇ ਇਹ ਇਸ ਬੰਦੇ ਨੇ ਸਰਕਾਰ ਦੇ ਨਾਲ ਟਾਈ ਅਪ ਕਰ ਲਿਆ 3000 ਕਰੋੜ ਚ, ਔਰ ਇਹਦੇ ਖਿਲਾਫ ਕਰਨਾਟਕ ਦੇ ਫੋਰਮ ਨੇ ਕਾਰਵਾਈ ਕਰਕੇ ਸਾਡੇ ਕੋਲੇ ਭੇਜਿਆ ਕਿ ਇਹਦੇ ਖਿਲਾਫ ਕਾਰਵਾਈ ਕਰੋ।
ਆਈ ਜੀ।
ਉਹਦੇ ਖਿਲਾਫ ਫਿਰ ਐਸਕੇਐਮ ਨੇ ਕਾਰਵਾਈ ਕੀਤੀ ਹੈ ਕਿ ਇਹਨੂੰ ਅਸੀਂ ਬਾਹਰ ਕੱਢਦੇ ਹਾਂ। ਔਰ ਉਹ ਜਦੋਂ ਐਸਕੇਐਮ ਨੇ ਕਾਰਵਾਈ ਕੀਤੀ ਹੈ ਨਾ, ਉਦੋਂ ਵਿਚਾਰ ਕੇ ਕੀਤੀ ਹੈ, ਸਾਰਿਆਂ ਨੇ ਬਹਿ ਕੇ ਕੀਤੀ ਹੈ। ਤੇ ਜੇ ਉਹ ਵਿਚਾਰ ਕੇ ਕੀਤੀ ਹੈ, ਫਿਰ ਉਹਨੂੰ ਕਿਵੇਂ ਮੰਨੋਗੇ? ਉਹ ਬੰਦੇ ਨੂੰ ਇਸ ਇਲਜ਼ਾਮ ਨੂੰ ਝੂਠਾ ਕਿਵੇਂ ਮੰਨ ਕਰ ਲਓਗੇ ਤੁਸੀਂ, ਜਦੋਂ ਅਸੀਂ ਉਹ ਬੰਦੇ ਤੇ ਕਾਰਵਾਈ ਕੀਤੀ ਹੈ?
ਪਰ ਉਹ 3000 ਕਰੋੜ ਕਿਹਦੇ ਕੋਲੇ ਗਿਆ ਸੀ ਜਿਹੜੇ
ਯਾਰ, ਇਹ ਗੱਲ ਤਾਂ ਹੁਣ ਮੈਨੂੰ ਪਤਾ ਨਹੀਂ ਨਾ ਕਿਹਦੇ ਕੋਲੇ ਗਿਆ, ਮੈਂ ਹੁਣ ਕੀ ਕਹਿ ਸਕਦਾ ਕਿਹਦੇ ਕੋਲੇ ਗਿਆ।
ਕਦੇ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਜੇ ਤੁਹਾਡੇ ਕੋਲੇ ਪੁਖਤਾ ਇਲਜ਼ਾਮ ਸੀ ਜਾਂ ਗੱਲ ਸੀ?
ਦੇਖੋ, ਮੇਰੀ ਬੇਨਤੀ ਹੈ ਕਿ ਮੈਂ ਤਾਂ ਜਦੋਂ ਉਹਨਾਂ ਨੇ ਚੋਣਾਂ ਲੜਨ ਵਾਲਾ ਐਲਾਨ ਕਰ ਲਿਆ, ਉਦੋਂ ਐਸਕੇਐਮ ਨਾਨ ਪੋਲੀਟੀਕਲ ਨੂੰ ਲੈ ਕੇ ਚੱਲਣ ਲਈ, ਕਿ ਪਹਿਲਾਂ ਵੀ ਨਾਨ ਪੋਲੀਟੀਕਲ ਵਿਚਾਰਧਾਰਾ ਸੀ ਇਹਦੀ, ਕਿਉਂਕਿ ਅਸੀਂ ਚੋਣਾਂ ਦੇ ਵਿੱਚ ਲੜਨ ਵਾਲੇ ਨੂੰ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੱਤਾ। ਇਹਦੀ ਉਸੇ ਮੂਲ ਭਾਵਨਾ ਨੂੰ, ਉਸੇ ਹੀ ਇਹਦੀ ਸਪਿਰਿਟ ਨੂੰ ਬਚਾ ਕੇ ਰੱਖਣ ਵਾਸਤੇ ਅਸੀਂ ਐਸਕੇਐਮ ਨਾਨ ਪੋਲੀਟੀਕਲ ਬਣਾ ਕੇ ਲੜਨਾ ਸ਼ੁਰੂ ਕੀਤਾ ਔਰ ਉਹ ਅੱਜ ਤੱਕ ਵੀ ਉਹਦੇ ਤੇ ਲੜਾਈ ਅਸੀਂ ਜਾਰੀ ਹੈ, ਕੋਈ ਲੜ ਰਹੇ ਹਾਂ।
ਜਾਰੀ ਹੈ,
ਉਹਨਾਂ ਨਾਲ ਬੈਠਣ ਦਾ ਤਾਂ ਸਾਡਾ ਕੋਈ
ਉਹ ਪੈਸਾ ਕਿਤੇ ਪੰਜਾਬ ਚ ਇਲੈਕਸ਼ਨਾਂ 'ਚ ਵੀ ਵਰਤਿਆ ਗਿਆ ਫਿਰ?
ਨਹੀਂ, ਮੈਨੂੰ ਨਹੀਂ ਪਤਾ, ਮੈਂ ਕੀ ਕਹਿ ਸਕਦਾ। ਦੇਖੋ, ਜਦੋਂ ਇਸ ਗੱਲ ਦੇ ਉੱਤੇ ਜਿੰਨਾ ਚਿਰ ਮੈਂ ਤਾਂ ਵਿੱਚ ਬੈਠਾ ਹੋਵਾਂ, ਫਿਰ ਤਾਂ ਮੈਂ
ਪਰ ਕਦੇ ਘੋਖ ਕਰਨ ਦੀ ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਯਾਰ ਜੇ ਅੰਦੋਲਨ ਨੂੰ ਚੁਕਾਉਣ ਦੀ ਖਾਤਰ 3000 ਕਰੋੜ ਰੁਪਇਆ ਆਇਆ ਤਾਂ ਉਹਦੀ ਜਾਂਚ ਹੋਣੀ ਜਾਂ ਉਹਦੇ ਉਸ ਤੱਕ ਪਹੁੰਚ ਤੱਕ, ਉਹ ਨਤੀਜੇ ਤੱਕ ਪਹੁੰਚਣਾ, ਕੋਸ਼ਿਸ਼ ਕਿਸੇ ਆਗੂ ਨੇ ਕੀਤੀ ਨਹੀਂ? ਜੇਕਰ ਤੁਸੀਂ ਕਹਿੰਦੇ ਸਸਪੈਂਡ ਵੀ ਅੰਦੋਲਨ 'ਚ ਹੋ ਗਿਆ ਤੇ ਇਸ ਤਰੀਕੇ ਨੂੰ ਬੰਦੇ ਨੂੰ ਬਾਹਰ ਵੀ ਕੱਢਤਾ, ਵੀ ਪੈਸਾ ਕਿੱਥੇ ਗਿਆ, ਕਿਹਨੂੰ ਦਿੱਤਾ, ਕਿਹੜੇ ਲੋਕ ਅੰਦੋਲਨ ਛੱਡ ਕੇ ਆਏ, ਕਦੇ ਇਸ ਤਰੀਕੇ ਦੀ ਜਾਂਚ ਜ਼ਰੂਰੀ ਨਹੀਂ ਸਮਝੀ ਸੀ?
ਨਹੀਂ, ਉਸ ਵਾਲੇ ਦੀ ਗੱਲ ਤਾਂ ਇਹ, ਜਦੋਂ ਐਸਕੇਐਮ ਹੀ ਵੱਖਰੇ ਵੱਖਰੇ ਹੋ ਗਏ, ਫਿਰ ਤਾਂ ਇੱਕ ਦੂਜੇ ਨਾਲ ਗੱਲਬਾਤ ਕਰਨ ਦੀ ਲੋੜ ਹੀ ਨਹੀਂ ਸਮਝੀ ਕਿਸੇ ਨੇ, ਨਾ ਬੋਲਿਆ ਕੋਈ, ਨਾ ਕਿਸੇ ਨਾਲ ਗੱਲ ਹੋਈ ਇੱਕ ਦੂਜੇ ਨਾਲ। ਉਹ ਆਪਦਾ ਮਤਲਬ ਐਸਐਸਐਮ ਚਲਾ ਰਹੇ ਸੀ, ਅਸੀਂ ਆਪਦਾ।
ਵੱਡਾ ਸੰਗੀਨ ਇਲਜ਼ਾਮ ਸੀ ਇਹ ਜੀ?
ਨਹੀਂ, ਸੰਗੀਨ ਇਲਜ਼ਾਮ ਕਹਿ ਲਓ ਜਾਂ ਇਹਨੂੰ ਕੁਝ ਵੀ ਕਿਹਾ ਜਾ ਸਕਦਾ ਹੈ, ਇਹਦੇ ਤੇ ਕੋਈ ਦਿੱਕਤ ਨਹੀਂ ਹੈ ਕਿ ਜੋ ਅਸੀਂ ਕਿਹਾ, ਸਾਡੇ ਕੋਲੇ ਜੋ ਤੱਥ ਆਇਆ ਉਹਦੇ ਤੇ ਅਸੀਂ ਕਾਰਵਾਈ ਕੀਤੀ ਹੈ। ਜੇ ਤਾਂ ਅਸੀਂ ਕਾਰਵਾਈ ਨਹੀਂ ਕੀਤੀ ਤਾਂ ਫਿਰ ਤਾਂ ਇਹ ਕਿਹਾ ਜਾ ਸਕਦਾ ਨਾ ਵੀ ਤੁਸੀਂ ਤਾਂ ਕਾਰਵਾਈ ਨਹੀਂ ਕੀਤੀ, ਇਹ ਤਾਂ ਕੁਝ ਹੋਇਆ ਹੀ ਨਹੀਂ, ਕੋਈ ਗੱਲ ਹੈ ਹੀ ਨਹੀਂ ਸੀ। ਅਗਰ ਹੋਇਆ ਸਾਰਾ ਕੁਝ, ਫਿਰ ਤਾਂ ਕਲੀਅਰ ਹੈ ਨਾ ਫਿਰ ਤਾਂ ਪੈਸੇ ਕਿਤੇ ਨਾ ਕਿਤੇ ਪੈਸਿਆਂ ਦੀ ਗੱਲ ਚੱਲੀ ਹੈ ਨਾ, ਤਾਂ ਫਿਰ ਉਹਦੇ ਤੇ ਸਪਸ਼ਟ ਕਰਨਾ ਚਾਹੀਦਾ ਸਾਰਿਆਂ ਨੂੰ
ਜੀ, ਜੀ। ਪਰ ਇਸ ਤੋਂ ਬਾਅਦ ਤਾਂ ਬੜੀਆਂ ਘਟਨਾਵਾਂ, ਉਹ ਚਿੱਠੀ ਦਾ ਜ਼ਿਕਰ ਵੀ ਚੱਲਿਆ ਵੀ ਚਿੱਠੀ ਲਿਖਤੀ, ਕੁਛ ਆਗੂ ਨੂੰ ਪਤਾ ਹੀ ਨਹੀਂ ਸੀ ਕਿ ਆਹ ਕਾਨੂੰਨ ਵਾਪਸ ਲੈ ਲਓ, ਹਾਲਾਂਕਿ ਉਹ ਅੱਜ ਵਿਸ਼ਾ ਨਹੀਂ ਹੈਗਾ ਉਸਦਾ। ਪਰ ਇਸ ਤੋਂ ਬਾਅਦ ਵੱਡੀਆਂ ਗੱਲਾਂ ਚੱਲੀਆਂ, ਕੋਈ ਦਾਰੂ ਪਿਆਲਾ ਸਾਂਝਾ ਕਰਦਾ ਕਿਸੇ ਮੰਤਰੀ ਦੀ ਘਰ ਵਾਲੀ ਨਾਲ। ਤਾਂ ਉਹਨਾਂ ਹਾਲਾਤਾਂ ਦੇ ਵਿੱਚ ਐਸਕੇਐਮ ਦੀ ਅੱਜ ਜਿਹੜਾ ਸੁਨੇਹਾ ਦੇਣਾ ਚਾਹੁੰਦਾ ਪੂਰੇ ਅੰਦੋਲਨ ਦੇ ਵਿੱਚ, ਤਾਂ ਅੱਜ ਲੋਕ ਜਿਹੜੇ ਕਿਸਾਨ ਨੇ, ਉਹ ਵੱਡੇ ਕਿਸਾਨ ਆਗੂਆਂ ਤੇ ਵਿਸ਼ਵਾਸ ਫਿਰ ਕਿਵੇਂ ਕਰਨ? ਕਿਉਂਕਿ ਉਹ ਇਲਜ਼ਾਮ ਕਿਸੇ ਹੋਰ ਨੇ ਤਾਂ ਨਹੀਂ ਲਾਏ ਸੀ, ਜਾਂ ਤੁਹਾਡੇ ਵੱਲੋਂ ਲੱਗੇ ਸੀ ਜਾਂ ਉਹਨਾਂ ਵੱਲੋਂ ਲੱਗੇ ਸੀ, ਉਹਨਾਂ ਦੇ ਵਿੱਚ ਵੀ ਆਪਸ ਵਿੱਚ ਲੱਗੇ ਸੀ, ਜਥੇਬੰਦੀਆਂ ਟੁੱਟੀਆਂ।
ਸਵਾਲ ਇਹ ਹੈ ਵੀ ਤਿੰਨ ਚਾਰ ਗੱਲਾਂ ਕੀਤੀਆਂ ਤੂੰ, ਮੇਰੇ ਵੱਲੋਂ ਲੱਗੇ ਜਾਂ ਉਹਨਾਂ ਵੱਲੋਂ ਲੱਗੇ ਜਾਂ ਉਹਨਾਂ ਦੇ ਆਪਸ ਵਿੱਚ ਲੱਗੇ, ਹੈਨਾ? ਹੁਣ ਸਵਾਲ ਇੱਥੇ ਹੀ ਪਰਖ ਲਓ ਯਾਰ ਵੀ ਉਹਨਾਂ ਦੇ ਆਪਸ ਵਿੱਚ ਕਿਉਂ ਲੱਗ ਗਏ? ਮੰਨ ਲਓ ਮੈਂ ਤਾਂ ਉਹਨਾਂ ਨਾਲੋਂ ਅੱਡ ਹੋ ਗਿਆ, ਉਹਨਾਂ ਦੇ ਆਪਸ ਵਿੱਚ ਕਿਉਂ ਲੱਗੇ?
ਮੇਰਾ ਸਵਾਲ ਤਾਂ ਸਿੱਧੇ, ਲੋਕ ਜਾਂ ਕਿਸਾਨ ਵਿਸ਼ਵਾਸ ਕਿਉਂ ਕਰਨ? ਮੇਰਾ ਸਵਾਲ ਸਿਰਫ ਇੰਨਾ, ਜੇ ਇੰਨੇ ਇਲਜ਼ਾਮ ਲੱਗੇ ਇੱਕ ਦੂਜੇ ਤੇ, ਤਾਂ ਅੱਜ ਲੋਕ ਤੁਹਾਡੇ ਤੇ ਵਿਸ਼ਵਾਸ ਫਿਰ ਕਿਵੇਂ ਕਰਨ?
ਲੋਕਾਂ ਨੂੰ ਦੇਖੋ ਗੱਲ ਕੀ ਹੈ, ਲੋਕਾਂ ਨੂੰ ਪਰਖਣਾ ਚਾਹੀਦਾ ਪੈਣਾ ਹੈ ਕਿ ਲੜਾਈ ਲੜਨ ਦੀ ਲੋੜ ਹੈ ਕਿ ਨਹੀਂ ਲੋੜ। ਜੋ ਲੜਾਈ ਲੜੀ ਜਾ ਰਹੀ ਹੈ, ਕੀ ਇਹ ਠੀਕ ਲੜੀ ਜਾ ਰਹੀ ਹੈ ਜਾਂ ਗਲਤ ਲੜੀ ਜਾ ਰਹੀ ਹੈ? ਜੇ ਲੜਾਈ ਠੀਕ ਲੜੀ ਜਾ ਰਹੀ ਹੈ, ਉਹਨਾਂ ਦੀ ਦਿਸ਼ਾ ਉਹਨਾਂ ਦੀ ਮੁਤਾਬਕ ਲੜੀ ਜਾ ਰਹੀ ਹੈ, ਤਾਂ ਲੋਕਾਂ ਨੂੰ ਉਸ ਲੜਾਈ ਦਾ ਸਾਥ ਦੇਣਾ ਚਾਹੀਦਾ ਹੈ।
ਪਰ ਇੱਕ ਚਰਚਾ ਹੋਰ ਵੀ ਬੜੀ ਚੱਲਦੀ, ਮੇਰਾ ਖਿਆਲ ਕਿ ਪਿਛਲਾ ਆਖਰੀ ਸਵਾਲ ਸੀ, ਕਰ ਲੈਂਦੇ ਹਾਂ। ਉਹ ਕਹਿੰਦੇ ਡੱਲੇਵਾਲ ਸਾਹਿਬ ਦੀ ਮੁੱਖ ਮੰਤਰੀ ਨਾਲ ਬੜੀ ਯਾਰੀ ਆ, ਕਹਿੰਦੇ ਜਦੋਂ ਚਿੱਤ ਕਰਦਾ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਟਾਈਮ ਦੇ ਦਿੰਦੇ, ਕਿਉਂਕਿ ਹਰਜੀਤ ਗਰੇਵਾਲ ਸਾਹਿਬ ਨੇ ਇਲਜ਼ਾਮ ਲਾਇਆ ਸੀ ਕਿ ਡੱਲੇਵਾਲ ਸਾਹਿਬ ਨੂੰ ਤਾਂ ਬਿਠਾਉਣ ਵਾਲੇ ਭਗਵੰਤ ਮਾਨ ਆ, ਯਾਰੀ ਆ ਕਹਿੰਦੇ ਉਹਨਾਂ ਦੀ। ਇੱਕ ਗੱਲ, ਤੁਹਾਡੀ ਫੋਟੋ ਵੀ ਦਿਖਾਈ ਸੀ, ਉਹ ਕਹਿੰਦੇ ਬੜੀ ਜੱਫੀ ਪਾਈ ਸੀ।
ਸਵਾਲ ਕੀ ਹੈ, ਉਸ ਦਿਨ ਤੁਹਾਨੂੰ ਪ੍ਰੈਸ ਨੂੰ ਮੇਰੇ ਨਾਲੋਂ ਵੱਧ ਪਤਾ ਹੈ ਕਿ ਜਿਸ ਦਿਨ ਦੀ ਉਹ ਘਟਨਾ ਹੈ ਜੱਫੀ ਵਾਲੀ, ਹਾਂ, ਉਹ ਪਹਿਲੀ ਜਥੇਬੰਦੀ ਅਸੀਂ ਸੀ ਜਿਨ੍ਹਾਂ ਨੇ ਆ ਕੇ ਸਭ ਤੋਂ ਪਹਿਲਾਂ, ਹਾਲਾਂਕਿ ਲੋਕਾਂ ਨੇ ਸਾਨੂੰ ਇਹ ਕਿਹਾ ਸੀ ਵੀ ਹਜੇ ਸਰਕਾਰ ਨਵੀਂ ਨਵੀਂ ਬਣੀ ਹੈ, ਇਹਨਾਂ ਨੂੰ ਕੰਮ ਕਰਨ ਦਿਓ, ਇਹਨਾਂ ਨੂੰ ਐ ਨਹੀਂ ਕਰਨ ਦਿੰਦੇ, ਇਹਨਾਂ ਨੂੰ ਐ ਨਹੀਂ ਕਰਨ ਦਿੰਦੇ। ਅਸੀਂ ਉਦੋਂ ਬਾਹਰ ਨਿਕਲ ਕੇ ਆਏ ਸੀਗੇ ਕਿ ਤੁਸੀਂ ਆਉਂਦਿਆਂ ਸਾਰ ਹੀ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਸ਼ੁਰੂ ਕਰਾਤੀਆਂ, ਤੁਸੀਂ ਆਉਂਦਿਆਂ ਸਾਰ ਹੀ ਕਿਸਾਨਾਂ ਦੇ ਵਾਰੰਟ ਚੋਰੀ ਜਾਰੀ ਕਰਨਾ ਸ਼ੁਰੂ ਕਰਾਤੇ ਤੁਸੀਂ ਆਉਂਦਿਆਂ ਸਾਰ ਹੀ ਸਾਡੀ ਜਿਹੜੀ ਜੁਮਲਾ ਮੁਸ਼ਤਰਕਾ ਮਾਲਕਾਨਾ ਵਾਲੀ ਜ਼ਮੀਨ ਦੇ ਉੱਤੇ ਹੱਥ ਪਾ ਲਿਆ।
ਹੋਏ ਸੀ।
ਉਹਦੇ ਤੇ ਲੜਾਈ ਦਿੱਤੀ ਅਸੀਂ, ਸ਼ੁਰੂ 'ਚ ਲੜਾਈ ਦਿੱਤੀ। ਔਰ ਤੂੰ ਤੂੰ ਮੈਂ ਮੈਂ ਹੋਈ ਸਾਡੀ, ਇੱਥੋਂ ਤੀਕਰ ਵੀ ਆ ਕੇ ਭਗਵੰਤ ਮਾਨ ਜੀ ਨੂੰ ਕੁਰਸੀ ਛੱਡ ਕੇ ਪਾਸੇ ਹੋਣਾ ਪਿਆ। ਇਹ ਵੀ ਕਿਹਾ ਕਿ ਜੀ ਮੈਂ ਤਾਂ ਫਿਰ ਮਤਲਬ ਲਓ ਜੀ ਬਾਹਲੀ ਗੱਲ ਹੈ ਤਾਂ ਮੈਂ ਪਾਸੇ ਆ, ਤੁਸੀਂ ਬਹਿ ਜਾਓ। ਅਸੀਂ ਕਿਹਾ ਵੀ ਤੈਨੂੰ ਲੋਕਾਂ ਨੇ ਬਹਾਇਆ ਤੇ ਇੱਥੇ ਬਹਿ ਕੇ ਤੇ ਇੱਥੋਂ ਇਨਸਾਫ ਲੈਣਾ ਹੈ, ਇੱਥੋਂ ਨਿਆਂ ਲੈਣਾ ਤੇ ਇੱਥੋਂ ਤੇ ਲੋਕਾਂ ਦੇ ਹੱਕਾਂ ਦੀ ਗੱਲ ਤੂੰ ਕਰਦਾ ਰਿਹਾ, ਕਰ ਹੁਣ ਸਿੱਧਾ ਕੇ। ਸੋ ਸਵਾਲ ਇਹ ਨਹੀਂ, ਤੂੰ ਤੂੰ ਮੈਂ ਮੈਂ ਵੀ ਤਾਂ ਹੋਈ ਹੈ, ਉਹ ਨਹੀਂ ਯਾਦ ਕਿਸੇ ਦੇ ਕਿ ਅੰਦਰ ਤੂੰ ਤੂੰ ਮੈਂ ਮੈਂ ਹੋਈ ਹੈ, ਕਿੰਨੀ ਵਾਰੀ ਤੂੰ ਤੂੰ ਮੈਂ ਮੈਂ ਹੋਈ ਹੋਊਗੀ। ਤੋ ਮੇਰਾ ਕਹਿਣ ਦਾ ਅਰਥ ਇਹ ਹੈ ਕਿ ਕਿਸੇ ਨਾਲ ਜੱਫੀ ਜਾਂ ਕਿਸੇ ਨਾਲ ਨੇੜਤਾ ਥੋੜੇ ਸਮੇਂ ਦੇ ਵਿੱਚ, ਜਦੋਂ ਐਸੇ ਸਰਕਾਰ ਨੇ ਅੱਗੇ ਕਾਰਵਾਈਆਂ ਹੋਣੀਆਂ ਨੇ, ਜੇ ਡੱਲੇਵਾਲ ਨਾਲ ਐਡੀ ਨੇੜਤਾ ਹੈ ਤਾਂ ਡੱਲੇਵਾਲ ਦੀ ਜਥੇਬੰਦੀ ਦੇ ਉੱਤੇ ਪਟਿਆਲੇ ਦੇ ਵਿੱਚ ਲਾਠੀਚਾਰਜ ਕਿਉਂ ਹੋਇਆ? ਇਹ ਵੀ ਲੋਕਾਂ ਦੇ ਸਾਹਮਣੇ ਹੈ ਪਰ ਇਹ ਜ਼ਰੂਰ ਆ ਵੀ ਭਿੜਾਂਗੇ ਜ਼ਰੂਰ, ਭਾਵੇਂ ਆਮ ਆਦਮੀ ਪਾਰਟੀ ਹੈ ਤੇ ਭਾਵੇਂ ਬੀਜੇਪੀ ਹੈ ਤੇ ਭਾਵੇਂ ਕੱਲ ਨੂੰ ਹੋਰ ਕੋਈ ਆ ਜੇ।
ਜੀ।
ਕਿਸਾਨਾਂ ਦੀ ਗੱਲ ਕਰਦੇ ਆ ਤੇ ਕਿਸਾਨਾਂ ਦੇ ਹੱਕਾਂ ਦੀ ਖਾਤਰ।
ਵੋਟ ਦੀ ਚੋਟ ਜਾਰੀ ਰਹੂਗਾ ਫਿਰ?
ਨਹੀਂ, ਵੋਟ ਦੀ ਚੋਟ ਸਾਡਾ ਨਿਸ਼ਾਨਾ ਨਹੀਂ ਹੈ। ਵੋਟ ਦੀ ਚੋਟ ਸਾਡਾ ਨਿਸ਼ਾਨਾ ਨਹੀਂ ਹੈ। ਸਾਡਾ ਨਿਸ਼ਾਨਾ ਇਹ ਹੈ ਕਿ ਸਵਾਲ ਪੁੱਛੋ ਇਹਨਾਂ ਤੋਂ। ਅੱਜ ਤੁਹਾਡੇ ਕੋਲੇ ਦੇਖੋ ਕੀ ਹੈ, ਅਸੀਂ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ।
ਉਹ ਵਾਅਦਿਆਂ ਤੋਂ ਅਸੀਂ ਯਾਦ ਕਰਾਉਣ ਚੱਲੇ ਹਾਂ ਵੀ ਆਹ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਆ। ਉਹ ਵਾਅਦਿਆਂ ਤੋਂ ਸਰਕਾਰ ਭੱਜ ਗਈ। ਸਾਨੂੰ ਅੱਗੇ ਵੀ ਅਸੀਂ ਇਹਨਾਂ ਨੂੰ ਨੇੜੇ ਤੱਕ ਨਹੀਂ ਲੱਗਣ ਦੇਣਾ, ਹੈ ਨਾ? ਐਡੀ ਵੱਡੀ ਬੈਰੀਕੇਡਿੰਗ ਹੁੰਦੀ ਦੇਖੀ ਕਦੇ ਤੂੰ? ਪਿਛਲਾ ਅੰਦੋਲਨ ਵੀ ਤੁਸੀਂ ਵੀ ਸਾਰਾ ਕਵਰ ਕੀਤਾ ਹੈ।
ਹਾਂਜੀ।
ਉਦੋਂ ਦੀ ਬੈਰੀਕੇਡਿੰਗ ਤੇ ਹੁਣ ਦੀ ਬੈਰੀਕੇਡਿੰਗ ਦਾ ਕੋਈ ਫਰਕ ਲੱਗਦਾ ਤੁਹਾਨੂੰ? ਜੋ ਉਹ ਹੋਇਆ, ਉਸ ਤੋਂ ਅੱਗੇ ਫਿਰ ਅਥਰੂ ਗੈਸ, ਸਿੱਧੀਆਂ ਗੋਲੀਆਂ, ਸਿੱਧੇ 12 ਬੋਰ ਦੇ ਫਾਇਰਿੰਗ, ਇਹ ਹੋਏ ਨਾ ਉੱਥੇ ਲੋਕਾਂ ਦੇ।
ਬਿਲਕੁਲ।
ਕਿੰਨੇ 400 ਬੰਦਾ ਜ਼ਖਮੀ ਹੋਇਆ। ਹੁਣ ਇਹ ਜਿਹੜਾ ਕੁਝ ਹੋਇਆ, ਇਹਦਾ ਮਤਲਬ ਕੀ ਨਿਕਲਦਾ ਹੈ ਕਿ ਸਰਕਾਰ ਕਹਿੰਦੀ ਹੈ, ਚਾਹੁੰਦੀ ਹੈ ਕਿ ਤੁਸੀਂ ਸਾਨੂੰ, ਅਸੀਂ ਤੁਹਾਡੇ ਨਾਲ ਵਾਅਦਾ ਕਰ ਲਿਆ, ਅਸੀਂ ਤੁਹਾਥੋਂ ਵੋਟਾਂ ਲੈ ਲਈਆਂ, ਲੇਕਿਨ ਤੁਸੀਂ ਦਿੱਲੀ ਆ ਕੇ ਨਹੀਂ ਇਹ ਕਹਿ ਸਕਦੇ ਵੀ ਤੁਸੀਂ ਵਾਅਦਾ ਖਿਲਾਫੀ ਕਰਦੇ ਹੋ। ਇਹ ਕਹੋਗੇ ਤਾਂ ਛਿੱਤਰ ਮਾਰਾਂਗੇ ਤੁਹਾਨੂੰ, ਕੁੱਟਾਂਗੇ, ਤੁਹਾਡੇ ਗੋਲੀਆਂ ਚਲਾਵਾਂਗੇ, ਹੈਨਾ? ਇਹ ਗੱਲ ਹੈ ਹੁਣ ਜੇ ਇਹ ਹੈ ਤਾਂ ਫਿਰ ਇਹ ਸਾਡੀ ਅੱਜ ਜ਼ਿੰਮੇਵਾਰੀ ਬਣਦੀ ਹੈ ਦੇਸ਼ ਦੇ ਲੋਕਾਂ ਦੀ ਕਿ ਇਹ ਤੁਹਾਨੂੰ ਭਾਈ ਉੱਥੇ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਗਏ, ਅੱਜ ਤੁਹਾਡੀ ਕਚਹਿਰੀ ਚ ਆਉਣਾ ਇਹਨਾਂ ਨੇ, ਉੱਥੇ ਘੱਟੋ ਘੱਟ ਸਵਾਲ ਤੁਸੀਂ ਪੁੱਛ ਲਓ।
ਜੀ।
ਹਰ ਇੱਕ ਵਰਕਰ, ਹਰ ਇੱਕ ਵੋਟਰ ਇਹ ਸਵਾਲ ਪੁੱਛੇ।
ਪਰ ਕਈ ਵਾਰ ਨਾ ਟਕਰਾਅ 'ਚ ਸਥਿਤੀ ਬਦਲ ਜਾਂਦੀ। ਤੁਹਾਨੂੰ ਮੈਂ ਥੋੜਾ ਮਲੋਟ ਵਾਲੇ ਪਾਸੇ ਲੈ ਜਾ, ਜਦੋਂ ਇੱਕ ਕੱਪੜੇ ਪਾੜਤੇ ਸੀ ਬੀਜੇਪੀ ਦੇ ਆਗੂ, ਤੁਹਾਨੂੰ ਯਾਦ ਹੋਊਗਾ, ਬਿਲਕੁਲ ਅਲਫ ਨੰਗਾ ਕਰਕੇ ਕਰਤਾ ਸੀ। ਅਜਿਹੀਆਂ ਘਟਨਾਵਾਂ ਵੀ ਸਮਾਜ ਦੇ ਵਿੱਚ ਹੋ ਜਾਂਦੀਆਂ।
ਦੇਖੋ, ਕਿਸਾਨ ਨਹੀਂ ਇਹ ਕੁਝ ਕਰਦੇ ਹੁੰਦੇ, ਕਿਸਾਨ ਬਹੁਤ ਸਿਆਣੇ ਆ। ਇਹ ਪਤਾ ਗੱਲ ਕੀ ਹੁੰਦੀ ਹੈ? ਸਾਡੇ ਹਾਲਾਤ ਨੂੰ, ਮਾਹੌਲ ਨੂੰ ਵਿਗਾੜਨ ਵਾਸਤੇ ਸਰਕਾਰਾਂ ਇਹ ਕੁਝ ਕਰਦੀਆਂ ਹੁੰਦੀਆਂ ਨੇ। ਤੁਸੀਂ ਦੇਖਿਆ ਹੋਵੇਗਾ ਖਨੌਰੀ ਬਾਰਡਰ ਦੇ ਉੱਤੇ ਅਸੀਂ ਹਰਿਆਣਾ ਪੁਲਿਸ ਦੇ ਕਰਮਚਾਰੀ ਫੜ ਕੇ ਦਿੱਤੇ ਨੇ ਪੰਜਾਬ ਗਵਰਨਮੈਂਟ ਨੂੰ ਪੰਜਾਬ ਪੁਲਿਸ ਦੇ ਹਵਾਲੇ ਕੀਤੇ ਨੇ ਵੀ ਆਹ ਬੈਠੇ ਆ, ਕਾਰਵਾਈ ਕਰੋ।
ਜੀ,
ਨਹੀਂ ਕੀਤੀ, ਅੱਜ ਤੱਕ ਨਹੀਂ ਕੀਤੀ ਸਰਕਾਰ ਨੇ ਕਾਰਵਾਈ। ਤੋ ਜੇ ਉਹ ਇੱਥੇ ਸਾਡੇ ਮੁੰਡਿਆਂ ਨੂੰ ਪ੍ਰਵੋਕ ਕਰਕੇ ਕਰਦੇ ਆ ਤਾਂ ਫਿਰ ਉੱਥੇ ਵੀ ਪ੍ਰਵੋਕ ਕਰਨ ਵਾਲੇ, ਜਿੱਥੇ ਵੀ ਕਿਤੇ ਕੁਝ ਹੋਏਗਾ ਉੱਥੇ ਏਜੰਸੀਆਂ ਪਹੁੰਚਣਗੀਆਂ, ਕੰਮ ਕਰਨਗੀਆਂ।
ਜੀ, ਬੀਜੇਪੀ ਦਾ ਵਿਰੋਧ ਹੋਏਗਾ?
ਨਹੀਂ, ਮੈਂ ਪਹਿਲਾਂ ਹੀ ਕਿਹਾ ਤੇ ਸਾਡਾ ਐਲਾਨ ਕੀਤਾ ਹੋਇਆ ਕਿ ਅਸੀਂ ਸਵਾਲ ਕਰਨੇ, ਅਗਰ ਸਾਡੇ ਸਵਾਲਾਂ ਤੋਂ ਭੱਜਣਗੇ ਤਾਂ ਵਿਰੋਧ ਵੀ ਹੋਏਗਾ।
ਜੀ ਜੀ, ਧੰਨਵਾਦ। ਤਾਂ ਇਹ ਸਨ ਸਾਡੇ ਨਾਲ Jagjit Singh Dallewal, ਜਿਨ੍ਹਾਂ ਨੇ ਬੇਬਾਕੀ ਦੇ ਨਾਲ ਤਮਾਮ ਮੁੱਦਿਆਂ ਤੇ ਚਰਚਾ ਕੀਤੀ ਔਰ ਅਗਲੀ ਰਣਨੀਤੀ ਦਾ ਵੀ ਜ਼ਿਕਰ ਕੀਤਾ ਹੈ। ਧੰਨਵਾਦ।